ਇਹਨਾਂ ਦਾ ਇਲਜ਼ਾਮ ਹੈ ਕਿ ਜਿਹੜਾ ਨਗਰ ਨਿਗਮ ਆ ਅਬੋਹਰ ਦਾ, ਤੇ ਉਹਨਾਂ ਨੇ ਲਗਭਗ ਜਿਹੜਾ 700 ਕਰੋੜ ਰੁਪਏ ਦਾ ਜਿਹੜਾ ਹੈਗਾ ਗਬਨ ਹੀ ਕਰਤਾ। ਇਹ ਗੱਲ ਸੱਚ ਆ ਬਈ 700 ਕਰੋੜ ਰੁਪਏ ਦਾ ਗਬਨ ਹੈ?
700 ਕਰੋੜ ਤਾਂ ਅੰਮ੍ਰਿਤ ਯੋਜਨਾ ਦਾ ਆਇਆ ਸੀਗਾ, ਜੋ ਅਬੋਹਰ ਨੂੰ ਸੁੰਦਰ ਬਣਾਉਣ ਵਾਸਤੇ ਆਇਆ ਸੀਗਾ।
ਜੀ
ਉਸ ਤੋਂ ਪਲੱਸ ਆਪਣੇ 257 ਕਰੋੜ ਰੁਪਏ ਦੀ ਨਗਰ ਨਿਗਮ ਨੇ ਬੱਸ ਸਟੈਂਡ ਦੇ ਸਾਹਮਣੇ ਪ੍ਰਾਪਰਟੀ ਵੇਚੀ, 200 ਕਰੋੜ ਰੁਪਏ ਦੀ ਸੀਤੋ ਰੋਡ ਤੇ ਪ੍ਰਾਪਰਟੀ ਵੇਚੀ, 50 ਤੋਂ 60 ਕਰੋੜ ਰੁਪਏ ਦੀ ਪ੍ਰਾਪਰਟੀ ਸ਼ਹਿਰ ਦੀਆਂ ਦੁਕਾਨਾਂ ਦੇ ਵਿੱਚ।
ਜੀ।
ਜ਼ਮੀਨ ਤੇ ਤਾਂ ਉਹ ਨਜ਼ਰ ਹੀ ਨਹੀਂ ਆਉਂਦਾ, ਜਿਹਦੇ ਸਬੂਤ ਆ ਫੋਟੋਆਂ ਤੇ ਆਰਟੀ ਰਾਹੀਂ ਸਾਨੂੰ ਮਿਲੇ ਹੈ। ਜਿਨ੍ਹਾਂ ਨੇ ਆਦੀਆਂ ਫੈਕਟਰੀਆਂ ਲਾਈਆਂ, ਕੋਈ ਪੀਏ ਹੈ, ਕੋਈ ਮਾਸਟਰ ਹੈ, ਕੋਈ ਡਾਕਟਰ ਹੈ, ਜਿਨ੍ਹਾਂ ਨੇ ਇਹ ਫੈਕਟਰੀਆਂ ਲਾਈਆਂ।
ਇਹ ਪੀਏ ਹੈ ਕਿਹਦੇ?
ਇਹ ਆਪਣੇ ਨਗਰ ਨਿਗਮ ਦੇ ਚਹੇਤਿਆਂ ਦੇ ਹੀ ਹੈ ਜੀ।
ਜੀ
ਉੱਥੇ ਥਾਣੇ ਦੇ ਬਾਹਰ ਇੱਕ 6 ਗਰਿੱਲਾਂ ਲਗਾਈਆਂ ਗਈਆਂ ਚੌਂਕ ਨੂੰ ਸੁੰਦਰ ਬਣਾਉਣ ਵਾਸਤੇ।
ਜੀ
ਇਹਦੇ ਤੇ ਜਿਹੜਾ ਖਰਚਾ ਕੀਤਾ ਗਿਆ 34,87,000 ਰੁਪਇਆ। ਇਹ ਅਲੱਗ ਹੈ ਜੀ। ਇਹ ਹਨੂੰਮਾਨਗੜ੍ਹ ਫਲਾਈਓਵਰ ਦੇ ਥੱਲੇ ਇੱਕ ਪਾਰਕ ਬਣਾਇਆ ਗਿਆ ਜੀ, 100 ਤੋਂ 150 ਮੀਟਰ ਦਾ ਏਰੀਆ ਕਵਰ ਕੀਤਾ ਗਿਆ, ਜਿਹਦੇ ਵਿੱਚ 4 ਝੂਲੇ, ਜੋ ਕਿ 8-8 ਹਜ਼ਾਰ ਰੁਪਏ ਦਾ ਝੂਲਾ ਹੈ ਮਾਰਕੀਟ ਰੇਟ ਤੇ, 6 ਬੈਠਣ ਵਾਲੀਆਂ ਸੀਟਾਂ ਤੇ ਸਾਈਡ ਤੇ ਗਰਿੱਲ ਹੈ।
ਜੀ
ਯਾਨੀ ਕਿ ਇਹਦਾ ਜਿਹੜਾ ਖਰਚਾ ਦਿਖਾਇਆ ਗਿਆ ਇਹ ਵੀ ਕਈ ਗੁਣਾ ਹੈ, 27,70,000 ਰੁਪਇਆ। ਤਹਿਸੀਲ ਕੰਪਲੈਕਸ, ਯਾਨੀ ਕਿ ਇੱਥੇ ਤਹਿਸੀਲਦਾਰ ਬੈਠ ਕੇ ਰਜਿਸਟਰੀਆਂ ਕਰਨਗੇ।
ਜੀ ਜੀ।
ਯਾਨੀ ਕਿ ਇਹ ਸ਼ੁਰੂ ਹੋਏ ਨੂੰ ਤਾਂ ਕਈ ਸਾਲ ਹੋ ਗਏ।
8.5 ਕਰੋੜ ਰੁਪਇਆ ਹੁਣ ਤੱਕ ਖਰਚਾ ਹੋ ਚੁੱਕਿਆ।
ਹਾਂਜੀ, ਖਰਚਾ ਹੋ ਚੁੱਕਿਆ ਕਾਗਜ਼ਾਂ ਦੇ ਵਿੱਚ, ਪਰ 8.5 ਕਰੋੜ ਰੁਪਏ ਦੇ ਤੇ ਲੱਗਿਆ ਨਹੀਂ। ਜੇ ਲੱਗ ਜਾਂਦਾ ਤੇ ਇਹਦੇ ਵਿੱਚ ਤਹਿਸੀਲ ਸਾਰੇ ਦਫ਼ਤਰ ਬਣ ਜਾਣੇ ਸੀਗੇ। ਆਹ ਸਾਡੇ ਅਬੋਹਰ ਦਾ ਆਬਾ ਸਕੇਅਰ ਪਲਾਜ਼ਾ ਜੀ, ਜਿਹਦੇ ਤੇ ਖਰਚਾ ਹੈ 2,34,60,000 ਰੁਪਇਆ, ਪਰ ਇੱਥੇ ਇੱਟ ਵੀ ਨਹੀਂ ਲੱਗੀ, ਕੱਲੀ ਮਿੱਟੀ ਮਿੱਟੀ ਪਾਈ ਗਈ ਹੈ। ਇਹ ਪੈਸਾ ਆਂਦਾ ਤਾਂ ਪਿਆ, ਪਰ ਜਾਂਦਾ ਕਿੱਥੇ ਪਿਆ ਹਾਲੇ ਤੱਕ ਸਮਝ ਨਹੀਂ ਆਈ।
ਤੁਹਾਨੂੰ ਕੋਈ ਥ੍ਰੈਟ ਵਗੈਰਾ?
ਮੈਨੂੰ ਇਹ ਕਹਿ ਕੇ ਡਰਾਇਆ ਜਾਂਦਾ ਕਿ ਤੁਲਸੀ ਰਾਮ ਧੋਲੀਆ ਸੀ ਪ੍ਰਧਾਨ ਨਗਰ ਨਿਗਮ ਦਾ, ਉਹਦੀ ਲਾਸ਼ ਮਿਲੀ ਸੀ 6 ਨੰਬਰ ਪਾਰਕ ਦੇ ਵਿੱਚੋਂ, ਤੇ ਉਹ ਹਾਲ ਤੇਰਾ ਕਰਨਗੇ।
ਜੀ। ਅੱਛਾ।
ਮੈਂ ਕੋਈ ਗੱਲ ਨਹੀਂ, ਆਪਾਂ ਤਿਆਰ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਇੰਦਰਜੀਤ ਜੀ ਨਾਲ। ਇਹਨਾਂ ਦਾ ਇਲਜ਼ਾਮ ਹੈ ਕਿ ਜਿਹੜਾ ਨਗਰ ਨਿਗਮ ਆ ਅਬੋਹਰ ਦਾ, ਤੇ ਉਹਨਾਂ ਨੇ ਲਗਭਗ ਜਿਹੜਾ 700 ਕਰੋੜ ਰੁਪਏ ਦਾ ਜਿਹੜਾ ਹੈਗਾ ਗਬਨ ਹੀ ਕਰਤਾ। ਤੁਸੀਂ ਦੇਖ ਲਓ ਵੀ 700 ਕਰੋੜ ਰੁਪਈਆ ਵੈਸੇ ਤਾਂ ਬਹੁਤ ਹੁੰਦਾ, ਕਹਿੰਦੇ ਵੀ 100 ਲੱਖ ਤੋਂ 1 ਕਰੋੜ ਬਣਦਾ, ਫਿਰ ਬਾਈ 700 ਲੱਖ ਕਰੋੜ ਹੋ ਗਿਆ ਜੇ ਗੱਲ ਕਰੀਏ ਤਾਂ, ਹਨਾ। ਪੈਸੇ ਮੇਰੇ ਜ਼ਬਾਨ ਦੀਆਂ ਜਿਹੜੀਆਂ ਜੀਰਮਾਂ ਮੁੱਕ ਜਾਣਗੀਆਂ, 700 ਕਰੋੜ ਬਹੁਤ ਵੱਡਾ ਹੁੰਦਾ। ਇਹਨਾਂ ਦਾ ਕਹਿਣਾ ਕਿ ਅਸੀਂ ਸਾਰੀਆਂ ਆਰਟੀਆਈਆਂ ਪਾਈਆਂ, ਠੀਕ ਆ, ਮੈਂ ਜੋ ਗੱਲ ਕਰੂੰਗਾ ਕਹਿੰਦਾ ਫੈਕਟ ਦੇ ਹਿਸਾਬ ਨਾਲ ਕਰੂੰਗਾ। ਤੇ ਬਾਈ ਇੰਦਰਜੀਤ ਨੂੰ ਪੁੱਛਦਾ, ਭਾਈ ਜਿਹੜਾ ਤੁਸੀਂ ਲਗਾਤਾਰ ਤੁਹਾਡਾ ਕਈ ਇੰਟਰਵਿਊ ਚੈਨਲਾਂ ਤੇ ਹੋਈ ਵੀ ਆ, ਕਈਆਂ ਨੇ ਪੋਸਟਾਂ ਹੀ ਪਾਈਆਂ, ਹਨਾ, ਕੀ ਇਹ ਗੱਲ ਸੱਚ ਆ ਬਈ 700 ਕਰੋੜ ਰੁਪਏ ਦਾ ਗਬਨ ਹੈ?
700 ਕਰੋੜ ਤਾਂ ਅੰਮ੍ਰਿਤ ਯੋਜਨਾ ਦਾ ਆਇਆ ਸੀਗਾ, ਜੋ ਅਬੋਹਰ ਨੂੰ ਸੁੰਦਰ ਬਣਾਉਣ ਵਾਸਤੇ ਆਇਆ ਸੀਗਾ।
ਜੀ ਜੀ।
ਅੰਮ੍ਰਿਤ ਯੋਜਨਾ ਦੇ ਤਹਿਤ ਸੈਂਟਰ ਸਰਕਾਰ ਵੱਲੋਂ ਦਿੱਤਾ ਗਿਆ ਸੀਗਾ। ਉਸ ਤੋਂ ਪਲੱਸ ਆਪਣੇ 257 ਕਰੋੜ ਰੁਪਏ ਦੀ ਨਗਰ ਨਿਗਮ ਨੇ ਬੱਸ ਸਟੈਂਡ ਦੇ ਸਾਹਮਣੇ ਪ੍ਰਾਪਰਟੀ ਵੇਚੀ, 200 ਕਰੋੜ ਰੁਪਏ ਦੀ ਸੀਤੋ ਰੋਡ ਤੇ ਪ੍ਰਾਪਰਟੀ ਵੇਚੀ, 50 ਤੋਂ 60 ਕਰੋੜ ਰੁਪਏ ਦੀ ਪ੍ਰਾਪਰਟੀ ਸ਼ਹਿਰ ਦੀਆਂ ਦੁਕਾਨਾਂ ਦੇ ਵਿੱਚ ਵੇਚੀ ਗਈ, ਯਾਨੀ ਕਿ ਸ਼ਹਿਰ ਨਗਰ ਨਿਗਮ ਦੀਆਂ 900 ਤੋਂ ਪਲੱਸ ਦੁਕਾਨਾਂ, ਜਿਹਦੇ ਚੋਂ 300 ਦੁਕਾਨ ਨਗਰ ਨਿਗਮ ਹੁਣ ਤੱਕ ਵੇਚ ਚੁੱਕਿਆ ਹੈ, ਜਿਹਦੀ ਕੀਮਤ 60-70 ਕਰੋੜ ਰੁਪਇਆ ਬਣਦੀ ਹੈ, ਜੋ ਨਗਰ ਨਿਗਮ ਕੋਲ ਗਿਆ।
ਜੀ।
ਯਾਨੀ ਕਿ ਇਹ ਸਾਰਾ ਪੈਸਾ ਨਗਰ ਨਿਗਮ ਨੇ ਕਿੱਥੇ ਲਾਇਆ, ਕਿਵੇਂ ਲਾਇਆ, ਜਿਹਦਾ ਅਸੀਂ ਹਿਸਾਬ ਨਗਰ ਨਿਗਮ ਤੋਂ ਆਰਟੀਆਈ ਰਾਹੀਂ ਮੰਗਿਆ ਕਿ ਜਿਹੜਾ 1200 ਕਰੋੜ ਰੁਪਏ ਤੋਂ ਜ਼ਿਆਦਾ ਰੁਪਇਆ ਤੁਸੀਂ ਨਗਰ ਨਿਗਮ ਅਬੋਹਰ ਨੇ ਖਰਚ ਕੀਤਾ ਹੈ, ਤਾਂ ਜ਼ਮੀਨ ਤੇ ਤਾਂ ਉਹ ਨਜ਼ਰ ਹੀ ਨਹੀਂ ਆਉਂਦਾ, ਜਿਹਦੇ ਸਬੂਤ ਆ ਫੋਟੋਆਂ ਤੇ ਆਰਟੀਆਈ ਰਾਹੀਂ ਸਾਨੂੰ ਮਿਲੇ ਹੈ। ਇਹ ਤੁਹਾਨੂੰ ਮੌਕੇ ਦੇ ਹਾਲਾਤ ਇਹਨਾਂ ਫੋਟੋਆਂ ਜ਼ਰੀਏ ਦਿਖਾਵਾਂਗੇ ਕਿ ਜੋ ਪੈਸਾ ਨਗਰ ਨਿਗਮ ਨੇ ਅਬੋਹਰ ਦੇ ਪ੍ਰੋਜੈਕਟ ਬਣਾ ਕੇ ਲਗਾਇਆ ਕਈ, ਉਹ ਸਾਰਾ ਤੁਹਾਨੂੰ ਕਾਗਜ਼ਾਂ ਦੇ ਵਿੱਚ ਦਿਖ ਜਾਊਗਾ।
ਜੀ। ਇੱਕ ਜਿਹੜਾ ਮੰਨ ਲਓ ਆਹ ਪ੍ਰੋਜੈਕਟ ਆ ਬਾਈ, ਇਹ ਤੇ ਕਿੰਨੇ ਰੁਪਏ ਲੱਗਿਆ ਥੋੜੀ ਜਿਹੀ ਸੜਕ ਜੀ ਬਣਾਉਣ ਤੇ?
ਇਹ ਪ੍ਰੋਜੈਕਟ ਕਦਮ ਦੇ ਨਾਮ ਤੇ ਬੱਸ ਸਟੈਂਡ ਰੋਡ ਤੇ ਇਹ ਪ੍ਰੋਜੈਕਟ ਬਣਾਇਆ ਗਿਆ ਜੀ। ਫੁੱਟਪਾਥ ਬਣਾਏ ਗਏ ਹੈ, ਯਾਨੀ ਕਿ ਲੋਕ ਤਾਂ ਸੜਕਾਂ ਖੁੱਲੀਆਂ ਕਰਦੇ ਹੈ, ਪਰ ਸਾਡੇ ਸ਼ਹਿਰ ਦੇ ਵਿੱਚ ਸੜਕਾਂ ਭੀੜੀਆਂ ਕਰਨ ਪਿੱਛੇ ਇਹ ਟੈਲਾਂ ਲਾਈਆਂ ਗਈਆਂ ਸੜਕ ਦੇ ਸਾਈਡ ਤੇ।
ਜੀ। ਹਾਂ, ਕਿੰਨੇ ਰੁਪਏ ਦੀਆਂ ਇਹ?
ਇਹ ਜਿਹੜਾ ਖਰਚਾ ਹੋਇਆ ਲਗਭਗ 2 ਕਰੋੜ 68 ਲੱਖ ਰੁਪਈਆ ਪ੍ਰੋਜੈਕਟ ਕਦਮ ਦੇ ਨਾਮ ਤੇ ਇਹ ਬੱਸ ਸਟੈਂਡ ਰੋਡ ਤੇ।
ਕਿੰਨੀਆਂ ਟਾਈਲਾਂ ਲੱਗ ਗਈਆਂ ਹੋਣਗੀਆਂ?
ਟੈਲਾਂ ਤੇ ਜੀ ਅੱਧਾ ਕਿਲੋਮੀਟਰ ਟਾਇਲ ਲੱਗੀ ਹੋਈ ਹੈ, ਅੱਧਾ ਪੌਣਾ ਕਿਲੋਮੀਟਰ ਸਾਈਡ ਤੇ ਫੁੱਟਪਾਥ ਬਣੇ ਹੋਏ ਪੈਦਲ ਚੱਲਣ ਵਾਸਤੇ।
ਅੱਛਾ,
ਤੁਸੀਂ ਇਹਨਾਂ ਦੇ ਹਾਲਾਤ ਵੇਖੋ, ਕਿੱਡਾ ਮਾੜਾ ਮਟੀਰੀਅਲ ਹੈ। ਹਾਲੇ 2 ਸਾਲ ਲੱਗੇ ਨੂੰ ਨਹੀਂ ਹੋਏ ਤੇ ਇਹਨਾਂ ਦੀ ਕੰਡੀਸ਼ਨ ਵੇਖ ਕੇ ਇੰਝ ਲੱਗਦਾ ਜਿਵੇਂ ਇਹ
ਬਹੁਤ ਪੁਰਾਣੇ ਲੱਗੇ ਹੁਣ
ਬਹੁਤ ਪੁਰਾਣੇ ਲੱਗੇ, ਕਿਉਂਕਿ ਜਿਹੜਾ ਇਹ ਮਟੀਰੀਅਲ ਹੈ, ਇਹ ਜਿਹੜੇ ਫੈਕਟਰੀ ਲਾਉਣ ਵਾਲੇ ਹੈ, ਇਹ ਨਗਰ ਨਿਗਮ ਦੇ ਕੁਝ ਆਪਦੇ ਹੀ ਚਹੇਤੇ ਹੈ, ਜਿਨ੍ਹਾਂ ਨੇ ਆਪਦੀਆਂ ਫੈਕਟਰੀਆਂ ਲਾਈਆਂ, ਕੋਈ ਪੀਏ ਹੈ, ਕੋਈ ਮਾਸਟਰ ਹੈ, ਕੋਈ ਡਾਕਟਰ ਹੈ, ਜਿਨ੍ਹਾਂ ਨੇ ਇਹ ਫੈਕਟਰੀਆਂ ਲਾਈਆਂ।
ਜੀ। ਇਹ ਪੀਏ ਹੈ ਕਿਹਦੇ
ਇਹ ਆਪਣੇ ਨਗਰ ਨਿਗਮ ਦੇ ਚਹੇਤਿਆਂ ਦੇ ਹੀ ਹੈ ਜੀ ਸਾਰੇ।
ਨੇ? ਕੋਈ ਨਾਮ ਲੈ ਸਕਦੇ ਹੋ ਕਿਸੇ?
ਨਹੀਂ, ਨਾਮ ਤਾਂ ਸਾਰੇ ਸ਼ਹਿਰ ਨੂੰ ਜਦੋਂ ਆਪਾਂ ਪੀਏ ਕਹਿ ਤਾਂ ਸਾਰੇ ਸ਼ਹਿਰ ਨੂੰ ਆਪੇ ਪਤਾ ਲੱਗ ਗਿਆ ਜੀ।
ਨਹੀਂ, ਫਿਰ ਦੁਨੀਆ ਨੂੰ ਵੀ ਦੱਸੋ ਨਾ, ਹੁਣ ਸ਼ਹਿਰ ਨੂੰ ਥੋੜੀ ਦੱਸਣੀ, ਆਪਾਂ ਤਾਂ ਪੂਰੀ ਦੁਨੀਆ ਨੂੰ ਦੱਸਣਾ।
ਦੁਨੀਆ ਨੂੰ ਪਤਾ ਕੀ ਹੈ ਜੀ, ਕਈ ਵਾਰ ਕੰਟਰੋਵਰਸੀ ਹੋ ਜਾਂਦੀ ਹੈ, ਅਗਲਾ ਕਹਿੰਦਾ ਸਾਡਾ ਨਾਮ ਬਿਨਾਂ ਤੱਥਾਂ ਤੋਂ ਤੁਸੀਂ ਲੈਤਾ।
ਤੁਸੀਂ ਹੁਣ 1200 ਕਰੋੜ ਰੁਪਇਆ ਕਹਿੰਦੇ ਹੋ, ਠੀਕ ਹੈ, ਹੁਣ 1200 ਕਰੋੜ ਰੁਪਇਆ ਖਾਧਾ ਕਿਹਨੇ ਆ, ਇਹ ਦੱਸੋ ਪਹਿਲਾਂ ਤਾਂ।
ਹਾਂਜੀ, ਨਗਰ ਨਿਗਮ ਦੇ ਵਿੱਚ ਪੇਮੈਂਟ ਆਈ ਹੈ ਜੀ, ਨਗਰ ਨਿਗਮ ਨੇ ਲਾਈ ਹੈ, ਕੁਝ ਅਧਿਕਾਰੀ ਨੇ ਇਹਦੇ ਵਿੱਚ, ਕੋਈ ਨਗਰ ਨਿਗਮ ਦੇ ਵਿੱਚ ਜਿਹੜੇ ਬੰਦੇ ਬੈਠੇ ਹੈ ਉਹਨਾਂ ਦਾ ਸਾਧਨ ਬਣੇ ਅਫਸਰ, ਤੇ ਨਗਰ ਨਿਗਮ ਦੇ ਮੇਅਰ ਬੈਠੇ ਹੈ, ਇਹ ਤਾਂ ਉਹੀ ਦੱਸ ਸਕਦੇ ਆ ਕਿ ਪੈਸੇ ਕਿੰਦੇ ਕਿੰਦੀਆਂ ਜੇਬਾਂ 'ਚ ਗਏ ਹੈ।
ਜੀ ਜੀ ਜੀ, ਠੀਕ ਹੈ
ਸਾਡੇ ਤਾਂ ਇਹ ਆਰਟੀਆਈ ਰਾਹੀਂ ਹੀ ਜਵਾਬ ਮੰਗਿਆ, ਆਰਟੀਆਈ ਰਹੀ ਜੀ ਉਹਦੀ ਜੋ ਪ੍ਰੂਫ ਕਰਦੀ ਹੈ ਕਿ ਪੈਸੇ ਜ਼ਮੀਨ ਤੇ ਇੰਨੇ ਇੰਨੇ ਲੱਗੇ ਹੈ, ਪਰ ਆਹ ਜਿਹੜੀਆਂ ਫੋਟੋਆਂ ਜਿਹੜੀ ਜਗ੍ਹਾ ਮੰਨ ਲਓ ਮੌਕੇ ਤੇ, ਉਹ ਦੱਸਦੀ ਹੈ ਕਿ ਇੱਥੇ ਪੈਸਾ ਨਹੀਂ ਲੱਗਿਆ।
ਜੀ, ਠੀਕ ਹੈ। ਤੇ ਤੁਸੀਂ ਦੱਸ ਰਹੇ ਮਿੱਟੀ ਕਿੰਨੇ ਦੀ ਪਾਈ ਹੈ?
ਮਿੱਟੀ ਅਬੋਹਰ ਦੇ ਵਿੱਚ 3 ਕਰੋੜ ਰੁਪਏ ਦੀ ਮਿੱਟੀ ਤਾਂ ਪਾਈ ਗਈ ਹੈ ਜੀ ਡਿੱਗੀਆਂ ਦੇ ਵਿੱਚ, ਜਿਹੜੀ ਕਿ ਡਿੱਗੀ ਤੇ 10 ਕਰੋੜ ਰੁਪਏ ਦੀ ਗਲੀਆਂ ਦੇ ਵਿੱਚ ਪਾਈ ਗਈ ਹੈ।
ਜੀ।
ਇਹ ਮਿੱਟੀ 13 ਕਰੋੜ ਰੁਪਏ ਦੀ ਜਿਹੜੀ ਮਿੱਟੀ ਹੈ ਅਬੋਹਰ ਦੇ ਸਿਰੇ ਵਿੱਚ ਪਾਈ ਗਈ ਹੈ ਜੀ।
ਹੂੰ
ਪੈਸਾ ਤਾਂ ਕਾਗਜ਼ਾਂ ਦੇ ਵਿੱਚ ਤਾਂ ਲੱਗ ਗਿਆ, ਪਰ ਜਿਹੜਾ ਮੌਕੇ ਤੇ ਗਰਾਊਂਡ ਤੇ ਜ਼ੀਰੋ ਹੈ ਜੀ ਕੰਮ।
ਜੀ, ਅੱਛਾ, ਠੀਕ ਹੈ। ਉਸ ਤੋਂ ਬਾਅਦ ਚਲੋ ਆਪਾਂ ਇੱਕ ਇੱਕ ਪਹਿਲਾਂ ਇਹਨਾਂ ਤੇ ਗੱਲਬਾਤ ਕਰਦੇ ਹਾਂ। ਉਸ ਤੋਂ ਬਾਅਦ ਬਾਈ ਆਹ ਜਿਹੜਾ ਤੁਸੀਂ ਦਿਖਾ ਰਹੇ ਹੋ, ਠੀਕ,
ਇਹ ਸਰਕੂਲਰ ਰੋਡ ਤੇ ਬਣੇ ਹੈ ਜੀ।
ਹਾਂ,
ਇਹੀ ਫੁੱਟਪਾਥ ਹੈ, ਇਹਨਾਂ ਤੇ 3 ਕਰੋੜ 86 ਲੱਖ ਰੁਪਏ ਖਰਚਾ ਹੈ ਜੀ।
ਅੱਛਾ ਅੱਛਾ, ਇਹਨਾਂ ਦੇ 3 ਕਰੋੜ 86 ਲੱਖ। ਪਹਿਲਾਂ ਆਪਾਂ ਥੋੜੇ ਪਹਿਲਾਂ ਸਾਰੀਆਂ ਚੀਜ਼ਾਂ ਕਰ ਲਏ, ਉਦੋਂ ਬਾਅਦ ਬੱਸ ਸਟੈਂਡ ਆ, ਬੱਸ ਸਟੈਂਡ ਤੇ ਕੀ ਹੈ ਇਹ?
ਬੱਸ ਸਟੈਂਡ ਤੇ ਸਾਡਾ ਬੱਸ ਸਟੈਂਡ ਯਾਨੀ ਕਿ ਥੋੜਾ ਜਿਹਾ ਕੰਡਮ ਸੀਗਾ, ਉਹਨੂੰ ਰਿਪੇਅਰ ਕਰਨਾ ਸੀਗਾ। ਇਹਦੇ ਰਿਪੇਅਰ ਕਰਨ ਤੇ ਬੱਸ ਸਟੈਂਡ ਨੂੰ ਆ ਦੇਖੋ ਤੁਸੀਂ, ਬੱਸ ਸਟੈਂਡ ਦੇ ਹਾਲਾਤ ਦੇਖੋ। ਇਹ ਨਵਾਂ ਇਹਨੂੰ ਰੰਗ ਰੋਗਨ ਕੀਤਾ, ਯਾਨੀ ਕਿ ਕੋਈ ਬਿਲਡਿੰਗ ਨਵੀਂ ਨਹੀਂ ਬਣੀ, ਨਾ ਕੋਈ ਕਮਰਾ ਨਵੇਂ ਬਣੇ ਹੈ ਤੇ ਨਾ ਕੋਈ ਬਿਲਡਿੰਗ ਨਵੀਂ ਬਣੀ ਹੈ।
ਜੀ।
ਪਰ ਇਹਦੇ ਤੇ ਖਰਚਾ ਜਿਹੜਾ ਦਿਖਾਇਆ ਗਿਆ 3 ਕਰੋੜ ਦੇ ਕਰੀਬ, ਜੋ ਕਿ ਮੰਨਣਯੋਗ ਹੀ ਨਹੀਂਗਾ।
ਅੱਛਾ ਅੱਛਾ, 3 ਕਰੋੜ ਤੁਹਾਡਾ ਕਹਿੰਦੇ ਬੱਸ ਸਟੈਂਡ ਤੇ ਲੱਗ ਗਿਆ ਹੈ।
ਹਾਂ, ਬੱਸ ਸਟੈਂਡ ਤੇ ਆਹ ਬੱਸ ਸਟੈਂਡ ਦੇ ਹਾਲਾਤ ਹੈ ਜੀ।
ਠੀਕ ਆ, ਤੇ ਉਦੋਂ ਬਾਅਦ ਆ ਮੈਡੀਕਲ,
ਇਹ ਨਗਰ ਨਿਗਮ ਹੋਮੋਪੈਥਿਕ ਮੈਡੀਕਲ ਕਾਲਜ ਹੈ ਜੀ, ਜੋ ਨਗਰ ਨਿਗਮ ਦੀ ਪ੍ਰਾਪਰਟੀ ਹੈ। 1978 ਦੇ ਵਿੱਚ ਲੀਜ਼ ਤੇ ਦਿੱਤੀ ਜਾਂਦੀ ਹੈ ਤੇ 1996 ਦੇ ਵਿੱਚ ਇਹਨਾਂ ਦੀ ਜਿਹੜੀ ਲੀਜ਼ ਹੈ ਉਹ ਕੈਂਸਲ ਹੋ ਜਾਂਦੀ ਹੈ।
ਹੂੰ ਜੀ।
231 ਫੁੱਟ ਲੰਬੀ ਤੇ 80 ਫੁੱਟ ਡੀਪ।
ਜੀ।
ਇਹ ਜਿਹੜਾ ਕਬਜ਼ਾ ਅੱਜ ਵੀ ਹੋਮੋਪੈਥਿਕ ਕਾਲਜ ਮੈਡੀਕਲ ਕਾਲਜ ਕੋਲ ਹੈ, ਜਿਹੜਾ ਨਗਰ ਨਿਗਮ ਵੱਲੋਂ ਛੁਡਾਇਆ ਨਹੀਂ ਗਿਆ।
ਜੀ।
ਜਦੋਂ ਇਹਨਾਂ ਨੂੰ ਨਗਰ ਨਿਗਮ ਨੇ ਜਗ੍ਹਾ ਲੀਜ਼ ਤੇ ਦਿੱਤੀ ਸੀਗੀ, ਇਹਨਾਂ ਨੇ ਬਾਹਰ ਆਪਣੀਆਂ 10 ਦੁਕਾਨਾਂ ਬਣਾ ਕੇ ਰੈਂਟ ਤੇ ਦੇਤੀਆਂ। ਯਾਨੀ ਕਿ ਜੋ ਤਾਂ ਲੀਜ਼ ਤੇ ਬਣਾ ਕੇ ਆਪ ਜਿਨ੍ਹਾਂ ਨੇ ਜਗ੍ਹਾ ਕਿਰਾਏ ਤੇ ਲਈ, ਉਹ ਅੱਗੇ ਕਿਰਾਏ ਤੇ ਜਗ੍ਹਾ ਨਹੀਂ ਦੇ ਸਕਦੇ।
ਹੂੰ।
ਇਹ ਲੀਜ਼ ਦੇ ਵਿੱਚ ਲਿਖਿਆ ਜਾਂਦਾ। 18 ਸਾਲ ਇਹਨਾਂ ਕੋਲ ਕਬਜ਼ਾ ਰਿਹਾ, ਜੋ ਕਿ ਕਿਰਾਇਆ ਇਹ ਲੈਂਦੇ ਰਹੇ ਹੋਮਿਓਪੈਥਿਕ ਕਾਲਜ ਵਾਲੇ।
ਅੱਛਾ, ਉਹ ਦੁਕਾਨਾਂ ਦਾ
ਹਾਂਜੀ, ਇਹ ਨਗਰ ਨਿਗਮ ਦੀ ਮਿਲੀ ਭੁਗਤ ਨਾਲ ਹੁਣ ਜਿਹੜਾ ਕਿਰਾਇਆ ਨਗਰ ਨਿਗਮ ਲੈ ਰਿਹਾ, ਜਿਹਦੇ ਚੋਂ 6 ਦੁਕਾਨਾਂ ਨਗਰ ਨਿਗਮ ਨੇ ਸੇਲ ਕਰਤੀਆਂ ਤੇ ਬਾਕੀ 4 ਨਗਰ ਨਿਗਮ ਕੋਲ ਹੈ।
ਜੀ। ਨਹੀਂ, ਨਗਰ ਨਿਗਮ ਹੁਣ ਹੈ ਕਿਹੜੀ ਪਾਰਟੀ ਦਾ ਜੀ ਫਿਰ?
ਨਗਰ ਨਿਗਮ ਜਦੋਂ 2021 ਦੇ ਵਿੱਚ ਇਲੈਕਸ਼ਨ ਹੋਏ ਸੀਗੇ, ਉਦੋਂ ਲੋਕਾਂ ਨੇ ਕਾਂਗਰਸ ਨੂੰ ਵੋਟਾਂ ਪਾ ਕੇ 49 ਐਮਸੀਆਂ ਨੂੰ ਜਿਤਾਇਆ ਸੀਗਾ।
ਜੀ, ਟੋਟਲ ਐਮਸੀ ਕਿੰਨੇ ਹੁੰਦੇ ਆ ਜੀ?
ਟੋਟਲ 50 ਜੀ ਐਮਸੀ ਸੀ ਨਗਰ, 49 ਕਾਂਗਰਸ ਜੇ।
ਅੱਛਾ, 50 ਚੋਂ 49 ਕਾਂਗਰਸੀ ਜਿੱਤ ਗਏ
2-2.5 ਸਾਲ ਸੰਦੀਪ ਜਾਖੜ ਜੀ ਦਾ ਬੋਰਡ ਰਿਹਾ, ਕਿਉਂਕਿ ਜਿਹੜੇ ਪੰਜਾਬ ਪ੍ਰਧਾਨ ਕਾਂਗਰਸ ਦੇ ਸੀਗੇ ਸੁਨੀਲ ਜਾਖੜ ਜੀ, ਪਹਿਲਾਂ ਕਾਂਗਰਸ ਦੇ ਵਿੱਚ ਸੀਗੇ, ਉਸ ਤੋਂ ਬਾਅਦ ਉਹਨਾਂ ਨੇ 2-2.5 ਸਾਲ ਬਾਅਦ ਬੀਜੇਪੀ ਜਦੋਂ ਜੁਆਇਨ ਕੀਤੀ ਤੇ ਉਦੋਂ ਸਾਰੇ ਐਮਸੀ ਬੀਜੇਪੀ ਦੇ ਵਿੱਚ ਚਲੇ ਗਏ ਤੇ ਹੁਣ ਜਿਹੜਾ ਬੋਰਡ ਹੈ ਉਹ ਬੀਜੇਪੀ ਦਾ ਹੈ।
ਜੀ। ਅੱਛਾ, ਤੁਹਾਡੇ 49 ਦੇ 49 ਹੀ ਜਾ ਵੜੇ ਸੀ ਫਿਰ ਜਾਖੜ ਸਾਹਿਬ ਨਾਲ?
ਹਾਂਜੀ, ਸਾਰੇ ਯਾਨੀ ਕਿ ਜਾਖੜ ਸਾਹਿਬ ਨਾਲ ਉਧਰ ਕਰ ਗਏ ਸੀ, ਕਿਉਂਕਿ ਪਿਛਲੇ 50 ਸਾਲਾਂ ਤੋਂ ਇਹ ਪਰਿਵਾਰ ਸਾਡਾ ਅਬੋਹਰ ਦੀਆਂ ਜਿਹੜੀਆਂ ਚਾਬੀਆਂ ਜਾਖੜ ਪਰਿਵਾਰ ਕੋਲ ਹੈ।
ਜੀ।
ਤੀਜੀ ਪੀੜ੍ਹੀ ਜੋ ਅਬੋਹਰ ਦੀ ਹੈ, ਇਹਨਾਂ ਦਾ ਦਬਦਬਾ ਅਬੋਹਰ ਦੇ ਵਿੱਚ ਹੈ ਤੀਜੀ ਪੀੜ੍ਹੀ ਦਾ। ਯਾਨੀ ਕਿ ਹੁਣ ਮੌਕੇ ਤੇ ਪਹਿਲਾਂ ਬਲਰਾਮ ਜਾਖੜ ਜੀ ਹੁੰਦੇ ਜੀ, ਉਹ ਸਪੀਕਰ ਰਹੇ ਹੈ।
ਜੀ।
ਉਸ ਤੋਂ ਬਾਅਦ ਸੁਨੀਲ ਜਾਖੜ ਜੀ ਐਮਐਲਏ ਰਹੇ ਹੈ, ਪੰਜਾਬ ਪ੍ਰਧਾਨ ਕਾਂਗਰਸ ਰਹੇ ਹੈ, ਹੁਣ ਵੱਡੇ ਵੱਡੇ ਅਹੁਦਿਆਂ ਤੇ ਰਹੇ ਹੈ, ਹੁਣ ਬੀਜੇਪੀ ਦੇ ਪ੍ਰਧਾਨ ਹੈ ਪੰਜਾਬ ਦੇ।
ਸੁਨੀਲ ਜੀ, ਉਹ ਤੋਂ ਬਾਅਦ ਸੰਦੀਪ ਜੀ ਆ ਗਏ
ਹੁਣ ਸੰਦੀਪ ਜਾਖੜ ਐਮਐਲਏ ਹੈ ਅਬੋਹਰ ਤੋਂ। ਯਾਨੀ ਕਿ ਤੀਜੀ ਪੀੜ੍ਹੀ 50 ਸਾਲ ਤੋਂ ਪੋਲੀਟਿਕਸ ਦੇ ਵਿੱਚ ਇਹਨਾਂ ਦਾ ਸਮਝ ਲਓ ਅਬੋਹਰ ਦੇ ਵਿੱਚ ਪੂਰਾ ਦਬਦਬਾ ਹੈ ਜੀ, ਸਾਰਾ ਕੁਝ ਇਹਨਾਂ ਦਾ ਹੀ ਹੈ। ਜੋ ਨਗਰ ਨਿਗਮ ਦੇ ਵਿੱਚ ਘਪਲੇ ਹੋਏ ਹੈ, ਮੈਂ ਤਾਂ ਸੰਦੀਪ ਜਾਖੜ ਨੂੰ ਵੀ ਕਹਾਂਗਾ ਤੇ ਸੁਨੀਲ ਜਾਖੜ ਨੂੰ ਵੀ ਕਹਾਂਗਾ ਕਿ ਜੋ ਇਹ ਨਗਰ ਨਿਗਮ ਦੇ ਵਿੱਚ ਘਪਲਾ ਹੋਇਆ ਹੈ, ਤੁਸੀਂ ਇਹਦੇ ਬਾਰੇ ਕੋਈ ਦੋ ਸ਼ਬਦ ਬੋਲੋ।
ਜੀ।
ਇਹ ਕਿਹੜੇ ਬੰਦੇ ਇੰਨੇ ਪੈਸੇ ਖਾ ਗਏ? ਅਸੀਂ ਵਾਰ-ਵਾਰ ਸਵਾਲ ਪੁੱਛ ਰਹੇ ਹਾਂ।
ਆਹ ਤੁਸੀਂ ਆਹ ਫੋਟੋ ਦੇ ਵਿੱਚ ਅਸੀਂ ਸੰਦੀਪ ਜਾਖੜ ਜੀ ਨੂੰ ਸਵਾਲ ਵੀ ਪੁੱਛਿਆ ਕਿ 700 ਕਰੋੜ ਦਾ ਜਵਾਬ ਦਿਓ।
ਜੀ।
ਆਹ ਥੱਲੇ ਨੂੰ ਦਿਖਾ ਦਿਓ।
ਇਹ ਤੁਹਾਡਾ ਜਿਹੜਾ ਮਾਮਲਾ ਇਹ ਸਿਆਸੀ ਵੀ ਹੈ, ਕਿਉਂਕਿ ਤੁਸੀਂ ਸਿਆਸੀ ਪਾਰਟੀ ਚੋਂ ਖੁਦ ਅੰਮ੍ਰਿਤਸਰ ਵੱਲੋਂ ਜਿਹੜਾ ਹੈਗਾ ਤੁਸੀਂ ਮਤਲਬ ਹਲਕਾ ਇੰਚਾਰਜ ਹੋ ਇੰਦਰਜੀਤ ਜੀ।
ਮੈਂ abhor ਦਾ ਨਾਗਰਿਕ ਹਾਂ ਜੀ, ਪਹਿਲਾਂ ਤਾਂ ਇਕੱਲਾ ਪਾਰਟੀ ਦਾ ਨਹੀਂਗਾ, abhor ਦਾ ਨਾਗਰਿਕ ਹਾਂ।
ਜੀ।
ਜੇ ਸਾਡੇ abhor ਸ਼ਹਿਰ ਤੇ 700 ਕਰੋੜ ਰੁਪਇਆ ਲੱਗਿਆ ਹੁੰਦਾ, ਸਾਡੇ ਸ਼ਹਿਰ ਦੇ ਪਾਰਕ ਬਣ ਜਾਣੇ ਸੀਗੇ, ਜੋ ਸਾਡੇ ਬੱਚੇ ਜਿੱਥੇ ਜਾ ਸਕਦੇ ਸੀ। ਜੋ ਤੁਸੀਂ ਤੁਹਾਨੂੰ ਪਾਰਕਾਂ ਦੀ ਕੰਡੀਸ਼ਨ ਵੀ ਅੱਗੇ ਦਿਖਾਣੇ ਆ।
ਜੀ।
ਸਾਡੇ ਹਸਪੀਟਲ ਵੀ ਬਣ ਜਾਣੇ ਸੀਗੇ, ਡਿਸਪੈਂਸਰੀਆਂ ਵੀ ਬਣ ਸਕਦੀਆਂ ਸੀ ਉਹਨਾਂ ਪੈਸਿਆਂ ਨਾਲ।
ਜੀ।
ਨਵੀਆਂ ਬਿਲਡਿੰਗਾਂ ਜਿਹੜੀਆਂ ਇਹਨਾਂ ਨੇ ਵਿੱਚ ਵਿਚਾਲੇ ਬਣਾ ਕੇ ਛੱਡੀਆਂ, 3 ਸਟੇਡੀਅਮ ਸਾਡੇ abhor ਸ਼ਹਿਰ ਦੇ ਵਿੱਚ ਬਣ ਚੁੱਕੇ ਆ ਕ੍ਰਿਕਟ ਦੇ, ਪਰ ਜਿੱਥੇ ਕੋਈ ਵੀ ਮੂਲ ਰੂਪ ਸਹਾਇਤਾ ਨਹੀਂ ਹੈਗੀ, ਪੀਣ ਵਾਲੇ ਪਾਣੀ ਦੀ ਵੀ ਤੰਗੀ ਹੈ, ਹੈ ਹੀ ਨਹੀਂਗਾ ਪੀਣ ਵਾਲਾ ਪਾਣੀ, ਨਾ ਤਾਂ ਉੱਥੇ ਕੋਈ ਸ਼ੈੱਡ ਪਾਏ ਗਏ ਦਰਸ਼ਕਾਂ ਦੇ ਬੈਠਣ ਵਾਸਤੇ, ਨਾ ਪਲੇਅਰਾਂ ਵਾਸਤੇ ਡਰੈਸਿੰਗ ਰੂਮ ਬਣਾਏ ਗਏ ਹੈ।
ਜੀ। ਜੀ।
ਖਰਚਾ ਤਾਂ ਉਹਨਾਂ ਤੇ 7 ਕਰੋੜ ਰੁਪਏ ਕਰ ਦਿੱਤਾ ਗਿਆ 3 ਸਟੇਡੀਅਮਾਂ ਤੇ, ਤੇ ਜਿਹੜਾ ਜ਼ਮੀਨ ਤੇ ਕੁਝ ਨਹੀਂ ਬਣਿਆ, ਯਾਨੀ ਕਿ ਜੋ ਸਾਡੇ abhor ਦਾ ਪੈਸਾ abhor ਤੇ ਲੱਗਣਾ ਚਾਹੀਦਾ ਸੀਗਾ, abhor ਤੇ ਨਹੀਂ ਲੱਗਿਆ।
ਜੀ। ਨਹੀਂ ਲੱਗਿਆ।
ਸਾਨੂੰ abhor ਦਾ ਦਰਦ ਹੈ। ਪਾਰਟੀ ਨਾਲ ਤਾਂ ਚਲੋ ਹਰ ਬੰਦਾ ਆਦਾ ਜੋ ਸਿਆਸੀ ਪਾਰਟੀ ਨਾਲ ਸੰਬੰਧ ਹੁੰਦੇ ਹੈ ਉਹਨਾਂ ਵੱਲੋਂ ਬੋਲਦਾ, ਪਰ ਇਹ ਪਾਰਟੀ ਦਾ ਕੋਈ ਇਹਦੇ ਨਾਲ ਸੰਬੰਧ ਨਹੀਂ। ਪਰ ਜਿਹੜਾ ਸਾਡੇ ਸ਼ਹਿਰ ਦੇ ਨਾਲ ਐਡਾ ਵੱਡਾ ਧੱਕਾ ਹੋਇਆ ਉਹਦੇ ਅਸੀਂ ਤੁਹਾਡੇ ਨਾਲ ਤੱਥ ਰੱਖਾਂਗੇ, ਤੱਥ ਦੇ ਹਿਸਾਬ ਤੇ ਗੱਲ ਕਰਾਂਗੇ।
ਅੱਗੇ ਜਿਹੜਾ ਅੱਛਾ ਗਰਿੱਲਾਂ ਦਾ ਦੱਸੋ, ਤੁਸੀਂ ਕਹਿੰਦੇ ਗਰਿੱਲਾਂ ਬਾਹਲੀਆਂ ਮਹਿੰਗੀਆਂ ਲੱਗੀਆਂ ਤੁਹਾਡੇ ਤਾਂ
ਇਹ ਸਾਡਾ abhor ਸ਼ਹਿਰ ਹੈ ਜੀ, ਮਲੋਟ ਚੌਂਕ ਸਿਟੀ 1 ਥਾਣਾ ਹੈ ਜੀ ਜਿੱਥੇ ਪੈਂਦਾ।
ਜੀ ਜੀ।
ਉੱਥੇ ਥਾਣੇ ਦੇ ਬਾਹਰ ਇੱਕ 6 ਗਰਿੱਲਾਂ ਲਗਾਈਆਂ ਗਈਆਂ ਚੌਂਕ ਨੂੰ ਸੁੰਦਰ ਬਣਾਉਣ ਵਾਸਤੇ।
ਜੀ।
ਇਹਦੇ ਤੇ ਜਿਹੜਾ ਖਰਚਾ ਕੀਤਾ ਗਿਆ 34,87,000 ਰੁਪਇਆ, ਜਿਹੜਾ ਕਿ ਮੰਨਣਯੋਗ ਹੀ ਨਹੀਂਗਾ।
6 ਗਰਿੱਲਾਂ, ਮਤਲਬ ਇੱਕ 6 ਲੱਖ ਦੀ ਗਰਿੱਲ ਆ ਬਾਈ ਇਹ।
ਹਾਂਜੀ, ਆਹ 6 ਗਰਿੱਲਾਂ ਲੱਗੀਆਂ ਜੀ ਇਹ ਮਲੋਟ ਚੌਂਕ ਦੇ ਵਿੱਚ। ਜੇ ਕੋਈ ਹੋਰ ਚੀਜ਼ ਲੱਗੀ ਹੈ ਇਸ ਤੋਂ ਇਲਾਵਾ ਜਿਹੜਾ ਖਰਚਾ ਕੀਤਾ ਗਿਆ, ਅਸੀਂ ਤਾਂ ਕਹਿੰਦੇ ਜਿਹੜਾ ਇਹਦੇ ਤੇ ਖਰਚਾ ਕੀਤਾ ਗਿਆ, ਜੇ ਕਿਤੇ ਹੋਰ ਪੈਸੇ ਲਾਏ ਆ ਨਾਲ, ਜਿਹੜਾ ਆਰਟੀ ਰਾਹੀਂ ਅਸੀਂ ਪਤਾ ਕੀਤਾ ਉਹਦੇ ਵਿੱਚ ਤਾਂ 34,87,000 ਰੁਪਏ ਮਲੋਟ ਚੌਂਕ ਤੇ ਲੱਗਣਾ ਸੀਗਾ। ਜੇ ਕਿਤੇ ਹੋਰ ਜਾ ਕੇ ਇਹਨਾਂ ਨੇ ਲਾਤਾ ਤਾਂ ਸਾਨੂੰ ਜਾਣਕਾਰੀ ਅਸੀਂ ਲਗਾਤਾਰ 2 ਮਹੀਨੇ ਤੋਂ ਮੰਗ ਰਹੇ ਹਾਂ।
ਜੀ।
ਨਗਰ ਨਿਗਮ ਦਾ ਮੇਅਰ ਦੇ ਦੇਵੇ, ਕੋਈ ਨਗਰ ਨਿਗਮ ਦਾ ਹੋਰ ਬੰਦਾ ਆ ਕੇ ਦੇ ਦੇਵੇ। ਮੌਕੇ ਤੇ ਜਿਨ੍ਹਾਂ ਦਾ ਬੋਰਡ ਹੈ ਸੰਦੀਪ ਜਾਖੜ ਜੀ ਦਾ, ਸੰਦੀਪ ਜਾਖੜ ਜੀ ਵੀ ਦੱਸ ਸਕਦੇ ਆ ਵੀ ਇਹ ਖਰਚਾ ਹੋਰ ਕਿਤੇ ਕੀਤਾ ਗਿਆ, ਜਨਤਾ ਨੂੰ ਦੱਸਿਆ ਜਾਵੇ।
ਠੀਕ ਹੈ ਜੀ। ਅੱਗੇ ਆਹ ਗਰਿੱਲਾਂ ਫਿਰ ਇਹ ਕਿੱਥੇ ਲੱਗੀਆਂ? ਤਾਂ ਸੇਮ ਹੀ ਹੈ ਜੀ ਇਹ?
ਇਹ ਅਲੱਗ ਹੈ ਜੀ, ਇਹ ਹਨੂੰਮਾਨਗੜ੍ਹ ਫਲਾਈਓਵਰ ਦੇ ਥੱਲੇ ਇੱਕ ਪਾਰਕ ਬਣਾਇਆ ਗਿਆ ਜੀ, 100 ਤੋਂ 150 ਮੀਟਰ ਦਾ ਏਰੀਆ ਕਵਰ ਕੀਤਾ ਗਿਆ, ਜਿਹਦੇ ਵਿੱਚ 4 ਝੂਲੇ ਜੋ ਕਿ 8-8 ਹਜ਼ਾਰ ਰੁਪਏ ਦਾ ਝੂਲਾ ਹੈ ਮਾਰਕੀਟ ਰੇਟ ਤੇ, 6 ਬੈਠਣ ਵਾਲੀਆਂ ਸੀਟਾਂ ਤੇ ਸਾਈਡ ਤੇ ਗਰਿੱਲ ਹੈ।
ਜੀ। ਜੀ।
ਯਾਨੀ ਕਿ ਇਹਦਾ ਜਿਹੜਾ ਖਰਚਾ ਦਿਖਾਇਆ ਗਿਆ ਇਹ ਵੀ ਕਈ ਗੁਣਾ ਹੈ, 27,70,000 ਰੁਪਇਆ।
ਜੀ।
ਯਾਨੀ ਕਿ ਜਿਵੇਂ 700 ਕਰੋੜ ਰੁਪਇਆ ਸਾਡੇ ਸ਼ਹਿਰ ਨੂੰ ਮਿਲਿਆ, ਯਾਨੀ ਕਿ ਕਈ ਕਈ ਗੁਣਾ ਬਿੱਲ ਪਾਏ ਗਏ।
ਜੀ।
ਯਾਨੀ ਕਿ ਸਾਡੇ ਸ਼ਹਿਰ ਤੇ ਟੋਟਲ ਜੇ ਪੈਸੇ ਸਹੀ ਤਰੀਕੇ ਨਾਲ ਲੱਗਦੇ 700 ਕਰੋੜ ਰੁਪਇਆ, ਤੇ abhor ਇੱਕ ਆਪਾਂ ਮਿੰਨੀ ਚੰਡੀਗੜ੍ਹ ਕਹਿ ਸਕਦੇ ਸੀਗੇ।
ਮਤਲਬ ਕਿ ਤੁਸੀਂ ਕਹਿੰਦੇ ਲੱਖ ਰੁਪਏ ਵਾਲੀ ਚੀਜ਼ 27 ਲੱਖ ਰੁਪਏ ਦੇ ਵੇਚਤੀ।
ਮੈਂ ਕਹਿੰਦਾ ਜੀ ਤੁਸੀਂ ਆਪ ਮੌਕੇ ਤੇ ਜਾ ਕੇ ਹਾਲਾਤ ਦੇਖੋ, ਤੁਹਾਨੂੰ ਕੋਈ ਵੀ ਜਗ੍ਹਾ ਇਹ ਜੀ ਜਗ੍ਹਾ ਕੋਈ ਵੀ ਨਹੀਂ ਹੈਗੀ ਜਿੱਥੇ ਇੰਨਾ ਖਰਚਾ ਦਿਖਾਇਆ ਗਿਆ, ਪੈਸਾ ਜ਼ਮੀਨ ਤੇ ਤਾਂ ਲੱਗਿਆ ਹੀ ਨਹੀਂਗਾ।
ਜੀ।
ਕਈ ਕਈ ਗੁਣਾ ਦੇ ਬਿੱਲ ਪਾਏ ਗਏ, ਸਾਰੀ ਮਿਲੀ ਭੁਗਤ ਨਗਰ ਨਿਗਮ ਨੇ ਕਿਸ ਦੀ ਸ਼ਹਿ ਤੇ ਕੀਤਾ ਐਡੀ ਵੱਡੀ ਕਰਪਸ਼ਨ। ਅਸੀਂ ਜਾਂਚ ਮੰਗ ਰਹੇ ਹਾਂ। ਅੱਜ ਅਖਬਾਰ ਦੇ ਵਿੱਚ ਬਿਆਨ ਵੀ ਲੱਗਿਆ, ਅੱਜ ਦੀ ਅਖਬਾਰ ਦੇ ਵਿੱਚ, ਤੁਹਾਨੂੰ ਮੈਂ ਉਹ ਵੀ ਦਿਖਾ ਦਿੰਦਾ।
ਜੀ। ਉਹ ਕਿੰਨਾ ਦਾ ਲਾਇਆ, ਕਿੰਨਾ ਦਾ ਬਿਆਨ ਹੈ, ਤੁਸੀਂ ਦੱਸ ਹੀ ਦਿਓ, ਕੋਈ ਚੱਕਰ ਨਹੀਂ।
ਉਹ ਅਰੁਣ ਨਾਰੰਗ ਜੀ ਕੱਲ੍ਹ ਅਰੁਣ ਨਾਰੰਗ ਜੀ ਮਨੀਸ਼ ਸਿਸੋਦੀਆ ਜੀ ਨੂੰ ਮਿਲੇ ਹੈ ਤੇ ਉਹਨਾਂ ਨੇ ਵਿਜੀਲੈਂਸ ਦੀ ਜਾਂਚ ਵੀ ਮੰਗੀ ਹੈ।
ਜੀ। ਜੀ।
ਉਹ ਸ਼ਾਰਟ ਤੁਸੀਂ ਚਾਹੇ ਵਿੱਚ ਵੀ ਲਾ ਦੇ ਜੇ, ਅੱਜ ਦੀ ਨਿਊਜ਼ ਦੀ ਕਟਿੰਗ ਹੈ।
ਕੋਈ ਗੱਲ ਨਹੀਂ, ਆਪਾਂ ਨਾਲ ਲਾ ਲਾਂਗੇ ਜੀ। ਅੱਗੇ ਦੱਸੋ ਤੁਸੀਂ।
ਹਾਂਜੀ, ਉਸ ਤੋਂ ਬਾਅਦ ਆਹ ਜਿਹੜਾ ਤੁਹਾਨੂੰ ਉਹ ਬੂਟੇ ਦਿਖਾਈ ਦੇ ਰਹੇ ਆ ਜੀ, ਇਹ ਮੰਡੀ 'ਚ ਲੱਗੇ ਆ ਜੀ, ਆਪਣੇ ਅਬੋਹਰ ਦੀ ਪੁਰਾਣੀ ਮੰਡੀ ਦੇ ਵਿੱਚ।
ਜੀ। ਜੀ।
ਇਹ ਬੂਟਿਆਂ ਦੀ ਜਿਹੜੀ ਕੀਮਤ ਹੈ, 20 ਤੋਂ 25 ਬੂਟੇ ਲੱਗੇ ਆ ਜੀ। ਕੋਈ ਪੇਮੈਂਟ ਹੋਰ ਕਿਤੇ ਲਾਈ ਹੈ ਤਾਂ ਸਾਨੂੰ ਉਹਦੇ ਬਾਰੇ ਜਾਣਕਾਰੀ ਜ਼ਰੂਰ ਦਿੱਤੀ ਜਾਵੇ। ਇਹਨਾਂ ਬੂਟਿਆਂ ਤੇ ਰੁਪਈਆ ਲਾਇਆ ਗਿਆ 71,43,000 ਰੁਪਇਆ।
25 ਬੂਟੇ 71 ਲੱਖ ਦੇ ਹੈਂ?
ਹਾਂ, ਨਾਲ ਆ ਗਾਰਡ ਲਾਏ ਗਏ ਜੀ ਪੱਥਰ ਦੇ, ਜਿਹਦੇ ਤੇ ਖਰਚਾ ਦਿਖਾਏਗਾ 71,43,000 ਰੁਪਏ।
ਅੱਛਾ। ਨਹੀਂ, ਤੁਸੀਂ ਕਿਤੇ ਦੁਬਈ ਤੋਂ ਤਾਂ ਨਹੀਂ ਖਜੂਰਾਂ ਲਿਆ ਕੇ ਲਾਤੀਆਂ?
ਨਹੀਂ ਜੀ, ਇਹ ਬੂਟਾ ਤਾਂ ਨਿੰਮ ਦਾ ਹੀ ਹੈ।
ਅੱਛਾ, ਨਿੰਮ ਵੀ 2-2 ਲੱਖ ਰੁਪਏ ਦਾ ਬੂਟਾ ਇੱਕ ਤਰ੍ਹਾਂ ਦਾ ਤੁਹਾਡੇ ਕੋਲ।
3-3 ਲੱਖ ਰੁਪਏ ਦਾ ਜੀ।
3 ਲੱਖ ਰੁਪਏ ਦਾ ਬਈ ਨਿੰਮ ਦਾ ਬੂਟਾ ਅਬੋਹਰ ਦੇ ਵਿੱਚ ਜਾ ਕੇ ਦੇਖਣਾ ਬਣਦਾ ਤੁਹਾਡਾ ਵੈਸੇ ਸਾਰਿਆਂ ਦਾ।
ਹਾਂ, ਜੇ ਮੰਨ ਲਓ ਕਿਤੇ ਹੋਰ ਪੈਸੇ ਲਾਏ, ਜੇ ਕਾਗਜ਼ਾਂ ਦੇ ਵਿੱਚ ਤਾਂ ਖਰਚਾ ਇਹਦੇ ਤੇ ਹੀ ਵਿਖਾਇਆ ਗਿਆ, ਜੇ ਕਿਤੇ ਹੋਰ ਕੋਈ ਪੈਸੇ ਅਲੱਗ ਰੱਖੇ ਇਹਨਾਂ ਨੇ ਤੇ ਉਹ ਅਬੋਹਰ ਤੇ ਲਾਏ ਜਾਣ।
ਜੀ।
ਇੱਕ ਵਾਰੀ ਤਾਂ 3 ਸਾਲ ਹੋ ਗਏ, ਉਸ ਤੋਂ ਬਾਅਦ ਤਾਂ ਕੋਈ ਜਾਣਕਾਰੀ ਹੈ ਹੀ ਨਹੀਂ ਗੀ।
ਠੀਕ ਆ। ਆਹ ਤਾਂ ਵਾਹ ਵੱਡੀ ਬਿਲਡਿੰਗ ਜੀ ਬਣਾਈ ਲੱਗਦੀ ਹੈ ਕੋਈ ਬਈ।
ਇਹ ਜੀ ਸਾਡੇ ਅਬੋਹਰ ਦਾ ਬਣਾਇਆ ਗਿਆ ਹੈ ਤਹਿਸੀਲ ਕੰਪਲੈਕਸ, ਯਾਨੀ ਕਿ ਇੱਥੇ ਤਹਿਸੀਲਦਾਰ ਬੈਠ ਕੇ ਰਜਿਸਟਰੀਆਂ ਕਰਨਗੇ।
ਜੀ। ਜੀ।
ਯਾਨੀ ਕਿ ਇਹ ਸ਼ੁਰੂ ਹੋਏ ਨੂੰ ਤਾਂ ਕਈ ਸਾਲ ਹੋ ਗਏ, ਪਰ ਇਹਦੇ ਜਿਹੜੇ ਹਾਲਾਤ ਹੈ ਇਹ ਅੱਜ ਇਸ ਤਰ੍ਹਾਂ ਦੇ ਨੇ।
ਹੂੰ।
ਇਹਦੇ ਤੇ ਜਿਹੜਾ ਖਰਚਾ ਹੈ 8.5 ਕਰੋੜ ਰੁਪਇਆ ਨਗਰ ਨਿਗਮ ਨੇ ਕਰਤਾ ਹੈ।
ਅੱਛਾ, 8.5 ਕਰੋੜ ਰੁਪਏ ਦਾ ਇਹ ਬਣਿਆ ਤੁਹਾਡਾ।
ਹਾਂਜੀ, ਇਹ ਖੰਡਰ ਹੈ। ਜੇ ਮੰਨ ਲਓ ਐਕਚੁਅਲ 'ਚ ਵੇਖਿਆ ਜਾਵੇ ਤਾਂ ਇਹਦੇ ਤੇ 1.5 ਕਰੋੜ ਰੁਪਏ ਦੀ ਲਾਗਤ ਨਾਲ ਐਡੀ ਬਿਲਡਿੰਗ ਬਣ ਜਾਣੀ ਸੀਗੀ।
ਜੀ।
8.5 ਕਰੋੜ ਰੁਪਏ ਨਾਲ ਤਾਂ ਵਿੱਚ ਫਰਨੀਚਰ, ਪਲਸਤਰ ਪਲੁਸਤਰ ਸਾਰਾ, ਨਾ ਤਾਂ ਇਹਦੇ ਵਿੱਚ ਕੋਈ ਫਰਸ਼ ਲੱਗਿਆ, ਨਾ ਪਲਸਤਰ ਹੋਇਆ ਜੀ।
ਜੀ।
ਇਹ ਜਿਵੇਂ ਇਹ ਤੁਹਾਨੂੰ ਦਿਖ ਰਿਹਾ, ਕੱਲ੍ਹ ਦੀ ਫੋਟੋ ਹੈ ਜੀ ਇਹ।
ਅੱਛਾ, ਕੱਲ੍ਹ ਦੀ ਹੈ, ਤਾਜ਼ੀ ਖਿੱਚ ਕੇ ਲਿਆਂਦੀ ਤੁਸੀਂ।
ਹਾਂਜੀ, ਤਾਜ਼ੀ ਖਿੱਚੀ ਹੈ ਜੀ ਇਹ। 8.5, ਅੱਗੇ ਦੇਖੋ ਕਿੰਨਾ ਗੰਦ ਪਿਆ, ਤੁਹਾਨੂੰ ਦਿਖ ਰਿਹਾ ਜੀ।
ਮਤਲਬ 8.5 ਕਰੋੜ ਰੁਪਏ ਹੁਣ ਤੱਕ ਖਰਚਾ ਹੋ ਚੁੱਕਿਆ।
ਹਾਂਜੀ, ਖਰਚਾ ਹੋ ਚੁੱਕਿਆ ਕਾਗਜ਼ਾਂ ਦੇ ਵਿੱਚ, ਪਰ 8.5 ਕਰੋੜ ਰੁਪਏ ਦੇ ਤੇ ਲੱਗਿਆ ਨਹੀਂ। ਜੇ ਲੱਗ ਜਾਂਦਾ ਤੇ ਇਹਦੇ ਵਿੱਚ ਤਹਿਸੀਲ ਸਾਰੇ ਦਫ਼ਤਰ ਬਣ ਜਾਣੇ ਸੀਗੇ With furniture.
ਜੀ।
ਇੰਨਾ ਖਰਚਾ ਤਾਂ ਸਾਰਾ ਪੂਰਾ ਤਿਆਰ ਹੋਣ ਤੇ ਵੀ ਨਹੀਂ ਲੱਗਦਾ, ਇਹ ਇਕੱਲਾ ਢਾਂਚਾ ਖੜਾ ਕਰਨ ਤੇ 8.5 ਕਰੋੜ ਰੁਪਏ ਖਰਚਾ ਕਰ ਦਿੱਤਾ ਗਿਆ।
ਜੀ।
ਇਹ ਸਾਡੇ ਅਬੋਹਰ ਦਾ ਕ੍ਰਿਕਟ ਸਟੇਡੀਅਮ ਹੈ ਜੀ, ਆਭਾ ਨਗਰੀ ਦਾ, ਜੋ ਤੁਹਾਨੂੰ ਕਾਗਜ਼ਾਂ ਦੇ ਵਿੱਚ ਇੱਕ ਦਿਖ ਰਿਹਾ, ਪੌੜੀਆਂ ਦਿਖ ਰਹੀਆਂ ਤੇ ਕੁਛ ਲਾਈਟਾਂ ਦਿਖ ਰਹੀਆਂ, ਇੱਕ ਕ੍ਰਿਕਟ ਦੀ ਪਿੱਚ ਹੈ।
ਜੀ। ਹਾਂ।
ਇੱਥੇ ਬਣਨਾ ਤਾਂ ਚਾਹੀਦਾ ਸੀ, ਜਿੱਥੇ ਇਹ ਪੌੜੀਆਂ ਬਣੀਆਂ ਇੱਥੇ ਸ਼ੈੱਡ ਲੱਗਣਾ ਚਾਹੀਦਾ ਸੀ ਦਰਸ਼ਕਾਂ ਦੇ ਬੈਠਣ ਵਾਸਤੇ, ਉਹ ਸ਼ੈੱਡ ਗਾਇਬ ਹੈ ਜੀ ਇੱਥੋਂ।
ਜੀ।
ਤੇ ਪਲੇਅਰਾਂ ਦੇ ਬੈਠਣ ਵਾਸਤੇ ਡਰੈਸਿੰਗ ਰੂਮ ਹੋਣਾ ਜ਼ਰੂਰੀ ਹੈ ਗਰਾਊਂਡ ਦੇ ਵਿੱਚ, ਜਿੱਥੇ ਮੰਨ ਲਓ ਦਰਸ਼ਕਾਂ ਦਾ ਕੋਈ ਕੀਮਤੀ ਸਮਾਨ ਰੱਖ ਸਕਣ, ਜਿਹੜੇ ਦਰਸ਼ਕ ਖੇਡਣ ਆਉਂਦੇ ਆ ਦਾ ਸਮਾਨ ਰੱਖ ਸਕਣ।
ਜੀ। ਜੀ।
ਤੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਣਾ, ਲੈਟਰਿੰਗ ਬਾਥਰੂਮ ਹੋਣਾ ਇਹਨਾਂ ਗਰਾਊਂਡਾਂ ਦੇ ਵਿੱਚ ਜ਼ਰੂਰੀ ਹੁੰਦਾ ਹੈ, ਕਿਉਂਕਿ ਜਿਹੜੇ ਪਲੇਅਰ ਖੇਡਣ ਆਉਂਦੇ ਹੈ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ।
ਜੀ। ਜੀ।
ਪਰ ਇੱਥੇ ਜੋ ਕਿ 2 ਕਰੋੜ 50 ਲੱਖ ਰੁਪਇਆ ਖਰਚਾ ਕੀਤਾ ਗਿਆ, 2.5 ਕਰੋੜ ਦੇ ਕਰੀਬ ਇੱਥੇ ਖਰਚਾ ਕੀਤਾ ਗਿਆ, ਪਰ ਇੱਥੇ ਕੁਝ ਵੀ ਨਹੀਂ, ਨਾ ਤਾਂ ਲੈਟਰਿੰਗ ਬਾਥਰੂਮ ਹੈ, ਨਾ ਪੀਣ ਵਾਲਾ ਪਾਣੀ ਹੈ।
ਮਤਲਬ ਕਿ ਸਟੇਡੀਅਮ ਤੇ 2.5 ਕਰੋੜ ਰੁਪਏ ਖਰਚਾ।
ਹਾਂ, ਮੈਂ ਕਹਿੰਦਾ ਇਹ ਬਹੁਤ ਤਕੜੀ ਜਾਂਚ ਦਾ ਵਿਸ਼ਾ ਜੀ। ਇਸ ਤੋਂ ਪਹਿਲਾਂ ਸਾਡਾ ਇੱਕ ਕ੍ਰਿਕਟ ਦਾ ਸਟੇਡੀਅਮ ਹੁੰਦਾ ਸੀਗਾ, ਜਿੱਥੇ ਲੈਟਰਿੰਗ ਬਾਥਰੂਮ ਵੀ ਸੀ, ਕਮਰੇ ਵੀ ਬਣੇ ਸੀ, ਡਰੈਸਿੰਗ ਰੂਮ ਵੀ ਬਣਿਆ ਸੀ, ਪਵੇਲੀਅਨ ਵੀ ਬਣੀ ਸੀ, ਦਰਸ਼ਕਾਂ ਦੇ ਬੈਠਣ ਵਾਸਤੇ ਜਗ੍ਹਾ ਵੀ ਸੀਗੀ।
ਜੀ।
ਉਹਨੂੰ ਤਾਂ ਖੰਡਰ ਬਣਾ ਦਿੱਤਾ ਗਿਆ। ਉਹਦੇ ਬਾਰੇ ਵੀ ਤੁਹਾਨੂੰ ਫੋਟੋ ਦਿਖਾਣੇ, ਹੁਣ ਉੱਥੇ ਬਣ ਕੀ ਗਿਆ ਉਹ ਵੀ ਦਿਖਾਣੇ ਤੁਹਾਨੂੰ।
ਜੀ।
ਇਸ ਸਟੇਡੀਅਮ ਤੇ 2.5 ਕਰੋੜ ਰੁਪਇਆ ਖਰਚਾ ਕੀਤਾ ਹੈ, ਜੋ ਕਿ ਕਦੇ ਵੀ ਮੰਨਣਯੋਗ ਨਹੀਂਗਾ।
ਜੀ।
ਇਹ ਜਿਹੜੇ ਉੱਥੇ ਬੱਚੇ ਖੇਡਣ ਆਉਂਦੇ ਹੈ, ਉਹਨਾਂ ਨਾਲ ਸਰਾਸਰ ਧੋਖਾ ਕੀਤਾ ਗਿਆ ਜੀ।
ਮਤਲਬ ਜੇ ਬਈ ਤੁਹਾਨੂੰ ਦਿਖਾਵਾਂ ਸਾਰਾ ਕੁਝ ਤਾਂ ਮੈਨੂੰ ਲੱਗਦਾ ਵੀਡੀਓ ਘੱਟੋ ਘੱਟ ਘੰਟਾ ਡੇਢ ਘੰਟੇ ਦੀ ਲੰਮੀ ਹੋ ਜਾਣੀ ਹੈ। ਵਿੱਚ ਆਹ ਮਾੜਾ ਥੋੜਾ ਮਾਈਨਰ 'ਚ ਐਕਸਪਲੇਨ ਕਰ ਦਿਓ ਜੀ ਥੋੜ੍ਹੀਆਂ ਚੀਜ਼ਾਂ।
ਦਿਖਾਣੇ ਜੀ ਤੁਹਾਨੂੰ ਬਸ। ਆਹ ਸਾਡੇ abhor ਦਾ ਆਬਾ ਸਕੇਅਰ ਪਲਾਜ਼ਾ ਜੀ, ਜਿਹਦੇ ਤੇ ਖਰਚਾ ਹੈ 2 ਕਰੋੜ 34 ਲੱਖ 60 ਹਜ਼ਾਰ ਰੁਪਇਆ, ਪਰ ਇੱਥੇ ਇੱਟ ਵੀ ਨਹੀਂ ਲੱਗੀ, ਕੱਲੀ ਮਿੱਟੀ ਮਿੱਟੀ ਪਾਈ ਗਈ ਹੈ। ਯਾਨੀ ਕਿ ਆਪ ਸੁੰਦਰ ਬਣਾਉਣ ਵਾਸਤੇ ਸ਼ਹਿਰ ਨੂੰ ਆਬਾ ਸਕੇਅਰ ਪਲਾਜ਼ਾ ਬਣਨਾ ਸੀ, ਜਿੱਥੇ ਘਾਹ ਲੱਗਣਾ ਸੀਗਾ, ਬੈਠਣ ਵਾਸਤੇ ਸੀਟਾਂ, ਇੱਥੇ ਕੁਝ ਵੀ ਨਹੀਂ ਬਣਿਆ ਜੀ, ਇੱਕ ਇੱਟ ਵੀ ਨਹੀਂ ਲੱਗੀ, ਪਰ ਖਰਚੇ ਕਰੋੜਾਂ 'ਚ।
2.5 ਕਰੋੜ ਰੁਪਏ ਦਾ ਹੈ।
2 ਕਰੋੜ 34 ਲੱਖ 60।
ਆ ਅੱਕ ਕਿੰਨੇ ਦੇ ਲਾਏ ਆ ਬਾਈ ਤੁਸੀਂ?
ਇਹ ਅੱਕ ਨਹੀਂ ਲਾਏ ਜੀ। ਇੱਥੇ ਕ੍ਰਿਕਟ ਦਾ ਸਟੇਡੀਅਮ ਹੁੰਦਾ ਸੀ, ਜੋ ਮੈਂ ਤੁਹਾਨੂੰ ਦੱਸਿਆ, ਇੱਥੇ ਇੰਟਰਨੈਸ਼ਨਲ ਪਲੇਅਰ ਵੀ ਖੇਡ ਕੇ ਗਏ ਹੈ ਇਸ ਗਰਾਊਂਡ ਦੇ ਵਿੱਚ, ਜਿੱਥੇ ਹੁਣ ਇਹਨਾਂ ਨੇ ਆਵਾ ਪਾਰਕ ਬਣਾਇਆ।
ਜੀ ਜੀ ਜੀ।
ਇੱਥੇ ਇੰਡੀਅਨ ਟੀਮ ਦੇ ਕ੍ਰਿਕਟ ਖਿਡਾਰੀ ਯੁਜਵੇਂਦਰ ਚਹਿਲ, ਜੋ ਇੰਡੀਆ ਦੇ ਲੈਗ ਸਪਿਨਰ ਬੋਲਰ ਹੈ, ਉਹ ਇਸ ਗਰਾਊਂਡ ਦੇ ਵਿੱਚ ਖੇਡ ਕੇ ਗਏ ਹੈ।
ਜੀ ਜੀ।
ਕਈ ਰਣਜੀ ਦੇ ਪਲੇਅਰ ਇੱਥੇ ਖੇਡ ਕੇ ਗਏ ਹੈ, ਪਰ ਇਹਨੂੰ ਤਹਿਸ ਨਹਿਸ ਕਰਕੇ ਆਹ ਪਾਰਕ ਬਣਾ ਦਿੱਤਾ ਗਿਆ। ਆਹ ਪਾਰਕ ਸਾਨੂੰ ਅੱਜ ਤੱਕ ਸਮਝ ਨਹੀਂ ਆਈ, ਜਿਹਦੇ ਵਿੱਚ ਅੱਕ ਉੱਗੇ ਪਏ ਆ। ਦੇਖੋ ਤੁਸੀਂ, ਉੱਗੇ ਹੈ ਜੀ ਇਹ, ਯਾਨੀ ਕਿ ਇਹਨਾਂ ਨੇ ਤਾਂ ਪਾਰਕ ਨੂੰ, ਸਟੇਡੀਅਮ ਨੂੰ ਤੋੜ ਕੇ ਪਾਰਕ ਦਾ ਰੂਪ ਦਿੱਤਾ ਹੈ, ਪਰ ਆਹ ਜਿਹੜਾ ਖੰਡਰ ਜਿਹਾ ਬਣਾ ਕੇ ਖੜਾ ਕਰਤਾ, ਇਹਦੇ ਤੇ ਖਰਚਾ ਕੀਤਾ ਗਿਆ 1 ਕਰੋੜ 55 ਲੱਖ ਰੁਪਈਆ।
ਅੱਕ ਉੱਗੇ ਤੇ ਲਾਏ ਆ ਇਹ? ਅੱਛਾ, ਇਹ ਤਾਂ ਐਂ ਕਹਿ ਸਕਦਾ ਵੀ ਅੱਕ ਹੀ ਲਾਏ ਆ ਬਾਈ 1.5 ਕਰੋੜ ਦੇ ਇਹਨਾਂ ਨੇ, ਜਿਹੜੇ ਹਿਸਾਬ ਨਾਲ ਹਾਲਾਤ ਹੈ। ਬਾਕੀ ਅਬੋਹਰ ਵਾਲਿਓ, ਤੁਸੀਂ ਤਾਂ ਪਤੰਦਰੋਂ ਸਾਰੇ ਰੁਪਈਏ ਲੱਗੇ ਆ ਸੈਂਟਰ ਤੇ।
ਠੱਗੇ ਗਏ ਜੀ। ਆਹ ਜਿਹੜੀ ਆਹ ਲਾਇਬ੍ਰੇਰੀ ਬਣਾਈ ਹੈ, ਇਹਦੀ ਛੱਤ ਚੋਂਦੀ ਹੈ, ਇਹਦੇ ਤੇ 3 ਕਰੋੜ 41 ਲੱਖ ਰੁਪਈਆ ਲਾਇਆ, ਹਲੇ ਸਾਲ ਉਦਘਾਟਨ ਨੂੰ ਨਹੀਂ ਹੋਇਆ।
ਅੱਛਾ
ਇਹ ਖਰਚੇ ਜਿਹੜੇ ਆ ਕਦੇ ਵੀ ਮੰਨਣਯੋਗ ਨਹੀਂ ਹੋ ਸਕਦੇ। ਗਰਾਊਂਡ ਤੇ ਇਹਦੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਆ ਜਿਹੜੇ ਮੰਡੀ ਨੰਬਰ 2 ਹੈ, ਇਹ ਜੋ ਤੁਹਾਨੂੰ ਦਿਖ ਰਹੀ ਮੰਡੀ ਆ, ਪੁਰਾਣੀ ਮੰਡੀ, ਮੰਡੀ ਨੰਬਰ 2 ਪੁਰਾਣੀ ਮੰਡੀ ਕਹਿੰਦੇ ਇਹਨੂੰ ਅਸੀਂ।
ਜੀ
ਇਹਦੇ ਤੇ ਆ ਫੁੱਟਪਾਥ ਬਣਾਏ ਗਏ ਆ ਜੀ ਮੰਡੀ ਦੇ ਵਿੱਚ 3। ਜੇ ਕੋਈ ਹੋਰ ਕੋਈ ਚੀਜ਼ ਬਣੀ ਹੈ, ਇਹਦੇ ਤੇ ਖਰਚਾ ਕੀਤਾ ਗਿਆ 2 ਕਰੋੜ 71 ਲੱਖ ਰੁਪਈਆ।
ਜੀ। ਅੱਛਾ, 3 ਫੁੱਟ ਪਾਥ 2 ਕਰੋੜ 71 ਲੱਖ ਰੁਪਏ ਦੇ।
ਹਾਂਜੀ, ਉਸ ਤੋਂ ਬਾਅਦ ਇਹ ਸਟੇਡੀਅਮ ਆ ਗਿਆ ਜੀ। ਫਿਰ ਇਹ ਆਪਣੇ ਜੇ ਆਪਣੇ ਸ਼ਹਿਰ ਅਬੋਹਰ ਤੇ 700 ਕਰੋੜ ਰੁਪਏ ਲੱਗਿਆ, ਇਹ ਇੰਦਰਾ ਨਗਰੀ ਦਾ ਸਟੇਡੀਅਮ ਜਿਹਦੇ ਤੇ 2 ਕਰੋੜ 8 ਲੱਖ ਰੁਪਇਆ ਲੱਗਿਆ, ਜਿਹਦੇ ਵਿੱਚ ਕ੍ਰਿਕਟ ਦੀ ਪਿੱਚ ਵੀ ਨਹੀਂ, ਅਵਾਰਾ ਜਾਨਵਰ ਇੱਥੇ ਚਰਨ ਵਾਸਤੇ ਆਉਂਦੇ ਹੈ। ਯਾਨੀ ਕਿ ਜਿਹੜਾ 700 ਕਰੋੜ ਰੁਪਏ ਦੀ ਐਡੀ ਦੁਰਵਰਤੋਂ ਕੀਤੀ ਗਈ ਹੈ ਅਬੋਹਰ ਦੇ ਵਿੱਚ, ਇਹਦੀ ਅਸੀਂ ਜਾਂਚ ਵਾਰ-ਵਾਰ ਅਸੀਂ ਵੀਡੀਓ ਦੇ ਵਿੱਚ ਵੀ ਮੰਗਾਂਗੇ, ਜਾਂਚ ਪਾਵਾਂਗੇ ਵੀ।
ਅੱਛਾ।
ਅਸੀਂ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਵਾਂਗੇ, ਤੁਸੀਂ ਜ਼ੀਰੋ ਟੋਲਰੈਂਸ ਦਾ ਕਹਿ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਸੀਗੀ। ਅਸੀਂ ਜਿਹੜੇ ਸਬੂਤ ਵਿਦ ਪ੍ਰੂਫ ਆਰਟੀਆਈਆਂ ਦੇ ਸਾਨੂੰ ਤਾਂ ਮਿਲ ਗਏ ਹੈ, ਤੇ ਤੁਹਾਨੂੰ ਕਿਉਂ ਨਹੀਂ ਮਿਲੇ? ਸਰਕਾਰ ਕੋਲ ਤਾਂ ਸਾਰਾ ਡਾਟਾ ਅਵੇਲੇਬਲ ਹੀ ਹੁੰਦਾ ਹੈ ਕਿ ਇੰਨਾ ਪੈਸਾ ਆਇਆ ਤੇ ਗਰਾਊਂਡ ਤੇ ਲੱਗਿਆ ਨਹੀਂ, ਗਿਆ ਕਿੱਧਰ, ਕੌਣ ਖਾ ਗਿਆ ਸਾਡੇ ਅਬੋਹਰ ਦਾ 700 ਕਰੋੜ ਰੁਪਇਆ। ਤੇ 257 ਕਰੋੜ ਰੁਪਏ ਦੀ ਇੱਕ ਜਗ੍ਹਾ ਵੇਚੀ ਗਈ, 200 ਕਰੋੜ ਦੀ ਇੱਕ ਜਗ੍ਹਾ, 60 ਕਰੋੜ ਦੀ ਇੱਕ ਜਗ੍ਹਾ। ਤੇ ਜਿਹੜੀ ਨਗਰ ਨਿਗਮ ਦੀ ਇਨਕਮ ਹੈ ਲਗਭਗ ਇੱਕ ਮਹੀਨੇ ਦੀ 4 ਕਰੋੜ ਰੁਪਇਆ, ਸਾਲ ਦੀ 50 ਕਰੋੜ ਰੁਪਇਆ ਨਗਰ ਨਿਗਮ ਦੀ ਇਨਕਮ ਬਣਦੀ ਹੈ ਜੀ।
ਹੂੰ
ਜੇ ਆਪਾਂ ਗੁਣਾ ਕਰੀਏ 12 ਨਾਲ, 48 ਕਰੋੜ ਰੁਪਇਆ।
ਜੀ।
5 ਸਾਲ ਜੋ ਨਗਰ ਨਿਗਮ ਬੋਰਡ ਬਣੇ ਨੂੰ ਹੋ ਗਏ ਹੈ, ਇਹਦੀ ਇਨਕਮ ਹੁਣ ਤੱਕ 2 ਕਰੋੜ 40 ਲੱਖ, 2 240 ਕਰੋੜ ਰੁਪਏ ਹੁੰਦੀ ਹੈ। ਤੇ ਨਗਰ ਨਿਗਮ ਦਾ ਜਿਹੜਾ ਮੰਥਲੀ ਖਰਚਾ ਹੈ ਉਹ 1 ਕਰੋੜ 86 ਲੱਖ ਰੁਪਏ ਹੈ, ਸਾਲ ਦਾ ਲਗਭਗ 20 ਤੋਂ 21 ਲੱਖ ਰੁਪਈਆ। ਜੇ 5 ਸਾਲਾਂ ਦਾ ਖਰਚਾ ਕਰੀਏ ਤਾਂ 100 ਕਰੋੜ, ਤੇ ਬਾਕੀ 150 ਕਰੋੜ ਰੁਪਏ ਨਗਰ ਨਿਗਮ ਕੋਲ, ਇਸ ਦਾ ਹਿਸਾਬ ਹੀ ਹੈ ਨਹੀਂ। ਪਿਛਲੇ ਦਿਨ ਬਾਰਿਸ਼ ਹੋਈ ਸੀਗੀ, ਆ ਪਾਰਕਾਂ ਦਾ ਸਾਡੇ ਹਾਲ ਸੀਗਾ, ਆ ਪਾਣੀ ਖੜਾ ਸੀਗਾ ਪਾਰਕਾਂ ਦੇ ਵਿੱਚ, ਤੇ ਨਗਰ ਨਿਗਮ ਦਾ ਇਹ ਕਹਿਣਾ ਸੀਗਾ ਆ ਪਾਰਕਾਂ ਦੇ ਵਿੱਚ ਤੁਸੀਂ ਪਾਣੀ ਦੇਖੋ ਖੜਾ ਹੈ, ਤੇ ਨਗਰ ਨਿਗਮ ਨੇ ਇਹ ਕਿਹਾ ਸੀ ਸਾਡੇ ਕੋਲ ਤਾਂ ਤੇਲ ਜੋਗੇ ਵੀ ਪੈਸੇ ਨਹੀਂ।
ਅੱਛਾ।
ਜਦੋਂ ਕਿ ਨਗਰ ਨਿਗਮ ਦੀ ਇਨਕਮ ਦਾ 4 ਕਰੋੜ ਰੁਪਏ ਮੰਥਲੀ ਹੈ ਤੇ ਖਰਚਾ 1 ਕਰੋੜ 86 ਲੱਖ ਹੈ, ਮਹੀਨੇ ਦਾ 2 ਕਰੋੜ 14 ਲੱਖ ਰੁਪਏ ਦੀ ਬਚਤ ਹੈ ਜੋ ਨਗਰ ਨਿਗਮ ਦੇ ਟੈਕਸ ਦੇ ਰੂਪ ਵਿੱਚ ਆਉਂਦੇ ਆ ਪੈਸੇ, ਹਾਊਸ ਟੈਕਸ, ਸੀਵਰੇਜ ਦੇ ਬਿੱਲ ਜੋ ਨਗਰ ਨਿਗਮ ਨੂੰ ਮਿਲਦੇ ਹੈ।
ਜੀ। ਜੀ।
ਪਰ ਨਗਰ ਨਿਗਮ ਸਾਡਾ ਕਹਿੰਦਾ ਸਾਡੇ ਕੋਲ ਤੇਲ ਜੋਗੇ ਪੈਸੇ ਨਹੀਂ। ਇਹ ਸਾਰੀਆਂ ਚੀਜ਼ਾਂ ਜਾਂਚ ਮੰਗਦੀਆਂ। ਇਹ ਪੈਸਾ ਆਂਦਾ ਤਾਂ ਪਿਆ ਪਰ ਜਾਂਦਾ ਕਿੱਥੇ ਪਿਆ ਹਾਲੇ ਤੱਕ ਸਮਝ ਨਹੀਂ ਆਈ। ਇੱਕ ਜਦੋਂ ਅਸੀਂ ਜਿਸ ਦਿਨ ਅਸੀਂ ਇਹ ਕੰਮ ਸ਼ੁਰੂ ਕੀਤਾ ਸੀ ਲਗਭਗ 2 ਮਹੀਨੇ ਪਹਿਲਾਂ ਜੋ ਅਸੀਂ ਆਦਿ ਇਹਦੀ ਜਾਣਕਾਰੀ ਪ੍ਰਾਪਤ ਕੀਤੀ, ਸਾਨੂੰ ਧੀਰੇ ਹੌਲੀ ਹੌਲੀ ਪਹਿਲਾਂ ਤਾਂ ਸਾਨੂੰ ਲੱਗਿਆ ਕਿ 50 ਕਰੋੜ ਦਾ ਘਪਲਾ ਹੈ, ਫਿਰ ਹੌਲੀ ਹੌਲੀ 200 ਦਾ ਹੋ ਗਿਆ, 200 ਤੋਂ 500 ਦਾ, ਅੱਜ 700, ਅੱਜ 1200।
ਜੀ,
ਰਾਤ ਅਸੀਂ ਪਤਾ ਕੀਤਾ ਕਿ ਸਾਨੂੰ ਇੱਕ ਹੋਰ ਜਾਣਕਾਰੀ ਮਿਲੀ ਕਿ ਸਾਡੇ ਸ਼ਹਿਰ ਦੇ ਵਿੱਚ ਇੱਕ ਕੂੜਾ ਡੰਪ ਹੁੰਦੇ ਜਿੱਥੇ ਆਪਾਂ ਕੂੜਾ ਸੁੱਟਦੇ ਹਾਂ, ਉੱਥੇ ਇਸ ਤਰ੍ਹਾਂ ਦੇ ਇੱਕ ਸ਼ੈੱਡ ਪਾਏ ਜਾਂਦੇ ਆ।
ਹਾਂ, ਤੁਸੀਂ ਮੈਨੂੰ ਭੇਜ ਦਿਓ ਨਾਲ, ਮੈਂ ਉਹ ਤੇ ਚਲਾ ਦੂੰ।
ਮੈਂ ਵੀਡੀਓ ਤੇ ਵੀ ਦਿਖਾ ਦਿੰਦਾ ਦਰਸ਼ਕਾਂ।
ਅੱਛਾ, ਨਹੀਂ ਸਰ, ਇਹਦੇ ਚ ਆਉਣੀ ਨਹੀਂ ਨਾ, ਮੰਨ ਲਓ ਮੋਬਾਈਲ ਦੇ ਵਿੱਚ।
ਅੱਛਾ, ਇੱਕ ਸ਼ੈੱਡ ਪਾਏ ਗਏ ਹੈ 16 ਬਾਈ 20 ਦਾ, ਜੋ ਕਿ ਜਿੰਨਾ ਥੱਲੇ ਸ਼ੈੱਡ ਕੂੜਾ ਸੁੱਟਿਆ ਜਾਂਦਾ ਹੈ।
ਜੀ, ਜੀ।
ਸਾਡੇ ਇੱਕ ਸਟੇਡੀਅਮ ਦੇ ਬੈਕ ਸਾਈਡ ਹੈ, BSNL exchange ਦੇ ਸਾਹਮਣੇ, ਆਪਣੇ ਸਿਟੀ 1 ਦੇ ਬਾਹਰ ਹੈ, JP park ਦੇ ਇੱਕ ਬਾਹਰ ਹੈ ਜੀ। 6 ਸ਼ੈੱਡ ਇਸ ਤਰ੍ਹਾਂ ਦੇ, ਇੱਕ ਮੰਡੀ ਦੇ ਵਿੱਚ ਹੈ, ਇੱਕ ਸੈਲੀਬ੍ਰੇਸ਼ਨ ਪੈਲਸ ਕੋਲ ਹੈ ਤੇ ਇੱਕ ਛੇਵਾਂ ਹੋਰ ਹੈ। 6 ਪਾਏ ਗਏ ਹੈ, ਜਿਹਦਾ ਖਰਚਾ ਇਹ ਬਣਾਉਣ ਦਾ ਤਾਂ 1,12,000 ਰੁਪਏ। ਅੱਜ ਅਸੀਂ ਮਿਸਤਰੀ ਤੋਂ ਪਤਾ ਕੀਤਾ, ਮੈਂ ਕਿਹਾ ਜੇ ਸ਼ੈੱਡ ਆਪਾਂ ਘਰੇ ਪਾਉਣਾ ਹੋਵੇ ਤਾਂ ਕਿੰਨਾ ਖਰਚਾ ਹੈ ਜੀ, ਸਾਰਾ ਗਰਿੱਲਾਂ ਗੁਰਲਾਂ ਜਿਹੜੀਆਂ ਲੱਗੀਆਂ ਹੋਈਆਂ, ਤੇ ਮਿਸਤਰੀ ਨੇ ਸਾਨੂੰ ਖਰਚਾ ਦੱਸਿਆ 1,12,000 ਰੁਪਇਆ। ਪਰ ਉਹਨਾਂ ਦਾ ਇੱਕ ਦਾ ਸ਼ੈੱਡ ਦਾ ਜਿਹੜਾ ਨਗਰ ਨਿਗਮ ਨੇ ਬਣਾਇਆ ਹੈ ਉਹਦਾ ਬਿੱਲ 10 ਲੱਖ ਰੁਪਈਆ ਹੈ। ਯਾਨੀ ਕਿ ਪਤਾ ਨਹੀਂ ਕਿੱਥੋਂ ਲਿਆ ਕੇ ਇਹਨਾਂ ਨੇ ਕੀ ਸੋਚ ਨਾਲ ਇਹ ਐਡਾ ਐਡਾ ਲੋਹਾ ਮਹਿੰਗਾ ਖਰੀਦਿਆ ਹੈ, ਤੇ ਇੱਕ ਟੀਨ ਦੀ ਚਾਦਰ ਹੈ ਜਿਹਦਾ ਖਰਚਾ ਵਿਖਾਇਆ ਗਿਆ 10 ਲੱਖ ਰੁਪਈਆ, ਯਾਨੀ ਕਿ ਕਈ ਗੁਣਾ ਬਿੱਲ ਸਾਡਾ, ਯਾਨੀ ਕਿ ਅਬੋਹਰ ਦਾ ਜਿਹੜਾ ਨਗਰ ਨਿਗਮ ਕੋਲ ਜਿਵੇਂ ਬੈਲੈਂਸ ਪਿਆ ਉਜਾੜਨਾ ਹੈ ਬਸ ਪੈਸਾ, ਆਦੇ ਚਹੇਤਿਆਂ ਨੂੰ ਖੁਸ਼ ਕੀਤਾ ਗਿਆ ਹੈ। ਮੰਨ ਲਓ ਇੱਕ ਕੰਪਨੀ ਜਿਹਨੇ ਇਹ ਸਾਡੇ ਸ਼ਹਿਰ ਦਾ ਵਿਕਾਸ ਕਰਨਾ ਸੀਗਾ, 700 ਕਰੋੜ ਰੁਪਏ ਜਿਹੜਾ ਲਾਣਾ ਸੀਗਾ, ਉਹ ਕੰਪਨੀ ਬਾਹਰ ਦੀ ਹੈ, ਉਹਦਾ ਨਾਮ ਹੈ ਸ਼ਪੂਰਜੀ ਪਲੌਂਜੀ।
ਜੀ, ਜੀ।
ਨਗਰ ਨਿਗਮ ਜਿਹੜਾ ਇਹ ਪੈਸਾ ਆਇਆ ਸੀਗਾ ਸੈਂਟਰ ਵੱਲੋਂ, ਜਿਨ੍ਹਾਂ ਨੂੰ ਕੰਪਨੀ ਨੂੰ ਠੇਕਾ ਦਿੱਤਾ ਗਿਆ ਸੀਗਾ, ਜਦੋਂ ਸਰਕਾਰ ਕਾਂਗਰਸ ਦੀ ਆਉਂਦੀ ਹੈ 2017 ਦੇ ਵਿੱਚ, ਪੈਸਾ ਤਾਂ ਨਗਰ ਨਿਗਮ ਨੇ ਲਾਉਣਾ ਹੈ ਕਿਉਂਕਿ ਸਰਕਾਰ ਕਾਂਗਰਸ ਦੀ ਹੈ ਤੇ ਨਗਰ ਨਿਗਮ ਉਦੋਂ BJP ਦਾ ਸੀਗਾ, ਉਹ ਪੈਸੇ ਨੂੰ ਇੱਕ ਵਾਰ ਰੋਕ ਦਿੱਤਾ ਗਿਆ। ਸ਼ਾਹਪੁਰ ਜੀ ਕੰਪਨੀ ਜਿਹੜੀ ਪਲੌਂਜੀ ਕੰਪਨੀ ਸੀ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਇੱਕ ਨੰਬਰ ਵਰਲਡ ਲੈਵਲ ਦੀ ਕੰਪਨੀ ਹੈ ਜੀ, ਜਿਨ੍ਹਾਂ ਨੇ ਆਪਣੇ ਸ਼ਹਿਰ ਦੇ 5100 ਕਿਲੋਮੀਟਰ ਦੇ ਰੋਡ ਬਣਾਏ ਹੈ, ਜਿਨ੍ਹਾਂ ਦਾ 4 ਸਟੇਟਾਂ ਦੇ ਵਿੱਚ ਕੰਮ ਚੱਲਦਾ, 4 ਮੁਲਕਾਂ ਦੇ ਵਿੱਚ, ਦੇਸ਼ਾਂ ਦੇ ਵਿੱਚ, ਫੋਰਨ ਕੰਟਰੀਆਂ ਦੇ ਵਿੱਚ, ਤੇ 33,000 ਜਿਨ੍ਹਾਂ ਕੋਲੇ ਆਦਾ ਮੁਲਾਜ਼ਮ ਹੈ ਇਸ ਕੰਪਨੀ ਕੋਲੇ, ਜੋ ਸਾਡੇ ਕੋਲ ਜਾਣਕਾਰੀ ਹੈ ਤੱਥਾਂ ਦੇ ਆਧਾਰ ਤੇ।
ਹੂੰ ਜੀ।
ਉਸ ਕੰਪਨੀ ਕੋਲੋਂ ਤਾਂ ਠੇਕਾ ਸਾਡੇ ਅਬੋਹਰ ਦੇ ਜਿਹੜੇ ਨਗਰ ਨਿਗਮ ਹੈ ਉਹਨਾਂ ਤੋਂ ਵਾਪਸ ਲੈ ਕੇ ਤੇ ਠੇਕਾ ਦੇ ਦਿੱਤਾ ਜਾਂਦਾ ਅਬੋਹਰ ਦੇ ਬੰਦਿਆਂ ਨੂੰ, ਜੋ ਕਿ ਇਹਨਾਂ RTI ਦੇ ਵਿੱਚ ਨਾਮ ਉਹਨਾਂ ਦੇ ਉਜਾਗਰ ਵੀ ਕਰਦੇ ਹਾਂ ਆਪਾਂ, ਜਿਨ੍ਹਾਂ ਜਿਨ੍ਹਾਂ ਨੂੰ ਠੇਕਾ ਦਿੱਤਾ ਗਿਆ।
ਹੂੰ ਠੀਕ ਹੈ।
ਇੱਕ ਤਾਂ ਠੇਕਾ ਦਿੱਤਾ ਗਿਆ ਹੋਟਲ ਵਾਲੇ ਨੂੰ, ਇੱਕ ਵਕੀਲ ਦੇ ਮੁੰਡਿਆਂ ਨੂੰ, ਡਾਕਟਰ ਦੇ ਮੁੰਡੇ ਨੂੰ, ਪੀਏ ਦੇ ਮੁੰਡੇ ਨੂੰ, ਮਾਸਟਰ ਦੇ ਮੁੰਡੇ ਨੂੰ।
ਹੂੰ ਹੂੰ ਨਹੀਂ, ਪੀਏ ਕਿਹਦਾ ਸੀ?
ਇਹ ਪੀਏ ਜਦੋਂ ਆਪਾਂ ਕਹਿ ਤਾ ਬਸ ਸਾਰਿਆਂ ਨੂੰ ਸਮਝ ਆ ਗਈ ਜੀ ਪੀਏ ਕਿਹਦਾ ਸੀਗਾ।
ਨਾ ਤੁਸੀਂ ਸਮਾਰ ਕੇ ਦੱਸ ਦਿਓ, ਜੀ ਕਰਦਾ ਥੋੜਾ, ਨਾਲੇ ਪੰਗਾ ਲੈਣ ਨੂੰ ਜੀ ਕਰਦਾ ਨਾਲੇ।
ਨਹੀਂ ਸਵਾਲ ਨਹੀਂ, ਪੰਗਾ ਲੈਣ ਨੂੰ ਤਾਂ ਜੀ ਕਰਦਾ ਹੈ, ਪਰ ਐਵੇਂ ਆਪਾਂ ਕਿਸੇ ਦੀ ਨਾ ਬਦਨਾਮੀ ਵੱਡੀ ਨਹੀਂ ਕਰਨਾ ਚਾਹੁੰਦੇ। ਸਾਡੇ ਤਾਂ ਅਬੋਹਰ ਨੂੰ ਸਾਰਿਆਂ ਨੂੰ ਇੰਨੇ ਨਾਲ ਹੀ ਸਮਝ ਆ ਜਾਂਦੀ ਹੈ ਉਹ ਪੀਏ ਕਿੰਦਾ ਸੀਗਾ।
ਅੱਛਾ, ਠੀਕ ਹੈ।
ਜਿਹਨੇ ਸ਼ੈੱਡ ਬਣਾਏ ਨਾ ਨਗਰ ਨਿਗਮ ਦੇ ਵਿੱਚ, ਆਹ ਜਿਹੜੇ ਮੈਂ ਤੁਹਾਨੂੰ ਹੁਣੇ ਇਸ ਤੋਂ ਪਹਿਲਾਂ ਗੱਲ ਕੀਤੀ ਹੈ, ਜਿਹੜੇ ਉਹ 6, ਹਾਂਜੀ, ਉਹਨਾਂ ਦੇ ਲੜਕੇ ਨੇ, ਪੀਏ ਦੇ ਲੜਕੇ ਨੇ ਬਣਾਏ ਹੈ 6, ਜਿਨ੍ਹਾਂ ਤੇ 60 ਲੱਖ ਰੁਪਇਆ ਖਰਚਾ ਵਿਖਾਇਆ ਗਿਆ।
ਹੂੰ ਉਹ ਵੀ ਉਹਨਾਂ ਨੇ ਬਣਾਇਆ ਤੁਸੀਂ ਕਹਿੰਦੇ? ਅੱਛਾ ਅੱਛਾ, ਠੀਕ ਹੈ
ਜੇ ਬਾਜ਼ਾਰੋਂ ਆਮ ਬੰਦਾ ਬਣਾਉਂਦਾ ਤਾਂ 1,12,000 ਚ ਬਣ ਜਾਣਾ ਸੀਗਾ, ਕਿਉਂ ਵੱਡੇ ਬੰਦਿਆਂ ਨੇ ਬਣਾਇਆ ਤਾਂ ਖਰਚਾ 10 ਗੁਣਾ ਹੋਣਾ ਹੀ ਹੋਣਾ ਸੀਗਾ ਆਟੋਮੈਟਿਕਲੀ ਇਹ। ਤੇ ਇਹ ਸਾਰੀਆਂ ਚੀਜ਼ਾਂ ਜਾਂਚ ਮੰਗਦੀਆਂ, ਯਾਨੀ ਕਿ ਇੱਕ ਵਰਲਡ ਕਲਾਸ ਇੱਕ।
ਜੀ। ਹੁਣ ਤੱਕ ਤੁਸੀਂ ਕਿੱਥੋਂ ਤੱਕ ਇਹ ਜਿਹੜਾ ਅਪਲਾਈ ਕੀਤਾ? ਤੁਸੀਂ ਇੱਕ ਤਾਂ ਚੈਨਲਾਂ ਤੇ ਦੱਸ ਰਹੇ ਹੋ ਲਗਾਤਾਰ ਕਿ ਤੁਸੀਂ ਚਿੱਠੀ ਵਗੈਰਾ ਲਿਖ ਕੇ ਜਾਂ ਭਗਵੰਤ ਸਿੰਘ ਮਾਨ ਨੂੰ ਮਿਲੇ ਹੋ ਜਾਂ ਕਿਸੇ?
ਹਾਂਜੀ, ਨਹੀਂ, ਮਾਨ ਨੂੰ ਤਾਂ ਨਹੀਂ ਮਿਲੇ। ਸਾਡੇ ਹਲਕਾ ਇੰਚਾਰਜ ਨੂੰ ਅਸੀਂ ਗੁਜ਼ਾਰਿਸ਼ ਕੀਤੀ ਹੈ, ਤੁਹਾਡੇ ਰਾਹੀਂ ਵੀ ਕਰਦੇ ਹਾਂ ਤੇ ਪਹਿਲਾਂ ਵੀ ਕੀਤੀ, ਜਿਹੜਾ ਸਾਡਾ RMB ਤੇ ਚੱਲਿਆ ਹੈ ਪੋਡਕਾਸਟ, ਉਹਦੇ ਕਈ ਚੈਨਲਾਂ ਤੇ ਚੱਲ ਚੁੱਕਿਆ।
ਜੀ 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 ਅੱਡ ਅੱਡ ਚੈਨਲ ਤੇ ਵੀ ਕੀਤਾ ਗਿਆ
ਮਿੰਟੂ ਗੁਰੂਸਰੀਆ ਨੇ ਵੀ ਆਦੇ ਚੈਨਲ ਤੇ ਬੋਲਿਆ ਤੇ ਇੱਕ ਲੋਕ ਆਵਾਜ਼, ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਪੰਜਾਬ ਦੇ ਵਿੱਚ ਪਹੁੰਚਾਇਆ। ਤੇ ਇਹਦੀ ਜਾਂਚ ਹੋਣੀ ਜ਼ਰੂਰੀ ਹੈ ਕਿ ਇੰਨਾ ਪੈਸਾ ਇੱਕ ਸ਼ਹਿਰ ਵਾਸਤੇ ਆਵੇ ਤੇ ਸ਼ਹਿਰ ਤੇ ਲੱਗੇ ਨਾ, ਤੇ
ਜੀ। ਜੀ। ਨਹੀਂ, ਇਹ ਪਹਿਲਾਂ ਤਾਂ ਕਹਿੰਦੇ ਸੀ, ਕਹਿੰਦੇ ਵੀ ਜਿਹੜਾ ਹੈਗਾ 100 ਰੁਪਇਆ ਭੇਜਦੇ ਸਰਕਾਰ ਤੇ ਥੱਲੇ 10 ਲੱਗਦੇ, ਤੁਹਾਡੇ ਹਜੇ 10 ਵੀ ਨਹੀਂ ਲੱਗੇ ਸਮਾਰ ਕੇ।
6-7 ਰੁਪਏ ਲੱਗ ਗਏ ਜੀ। ਇਹਦੇ 'ਚ ਵੀ ਮੈਂ ਕਹਿੰਦਾ ਜੀ ਅਬੋਹਰ ਸ਼ਹਿਰ ਨੂੰ ਸੁੰਦਰ ਬਣਾਉਣ ਵਾਸਤੇ ਇਹ ਪੈਸਾ ਆਇਆ ਗਿਆ ਸੀਗਾ।
ਹੁਣ ਮਤਲਬ ਤੁਸੀਂ ਜਾਂਚ ਦਾ ਘੇਰਾ ਕਿੱਥੋਂ ਤੱਕ ਚਾਹੁੰਦੇ ਹੋ? ਨਗਰ ਨਿਗਮ ਤੱਕ ਚਾਹੁੰਦੇ ਹੋ, MLA ਤੱਕ ਚਾਹੁੰਦੇ ਹੋ, ਜਾਂ ਕਿੱਥੋਂ ਤੱਕ ਚਾਹੁੰਦੇ ਹੋ ਸਾਰੀ ਚੀਜ਼?
ਮੈਂ ਤਾਂ ਜਾਂਚ ਆਣਾ ਹੀ ਭਗਵੰਤ ਮਾਨ ਤੋਂ। ਇਹ ਜਿਹੜਾ ਪੈਸਾ ਸਾਡੇ ਸ਼ਹਿਰ ਦੇ ਵਿੱਚ 1200-1300 ਕਰੋੜ ਰੁਪਇਆ ਜੋ ਅਸੀਂ ਹੁਣ ਤੱਕ ਜਾਂਚ ਪੜਤਾਲ ਕੀਤੀ ਹੈ, ਇੰਨਾ ਪੈਸਾ ਜੋ ਕਾਗਜ਼ਾਂ ਦੇ ਵਿੱਚ ਇਹਨਾਂ ਨੇ ਦੱਸਿਆ, ਇਹਨਾਂ ਕਾਗਜ਼ਾਂ ਦੇ ਵਿੱਚ ਅਸੀਂ ਸ਼ਹਿਰ ਤੇ ਲਾਤਾ ਹੈ, ਪਰ ਜੋ ਧਰਤੀ ਤੇ ਪੈਸਾ ਲੱਗਿਆ ਸਾਨੂੰ ਵਿਖਾਣ ਤਾਂ ਸਹੀ, ਮਲੋਟ ਚੌਂਕ ਤੇ ਚੱਲਣ ਕੋਈ ਸਾਨੂੰ ਜਾ ਕੇ ਵਿਖਾਣ ਤਾਂ ਸਹੀ, ਅਸੀਂ ਆਹ ਚੀਜ਼ ਇੱਥੇ ਲਾ ਕੇ ਪੂਰਾ ਕਰਤਾ ਹੈ।
ਆਟੇ ਰਹੇ ਜੀ।
ਯਾਨੀ ਕਿ ਜਿੰਨਾ ਵੀ ਪੈਸਾ ਲਾਏਗਾ ਕੰਮ ਕੋਈ ਵੀ ਪੂਰਾ ਨਹੀਂ। ਯਾਨੀ ਕਿ ਅੰਮ੍ਰਿਤ ਯੋਜਨਾ ਦਾ ਮਤਲਬ ਹੈ ਅੰਮ੍ਰਿਤ ਪਾਣੀ ਨੂੰ ਕਿਹਾ ਗਿਆ ਸੀਗਾ। ਸਾਡੇ ਸ਼ਹਿਰ ਦੇ ਵਿੱਚ ਅੱਜ ਤੱਕ ਪੀਣ ਵਾਲੇ ਪਾਣੀ ਦੀ ਸੁਵਿਧਾ ਨਹੀਂ ਹੈਗੀ।
ਤੁਸੀਂ ਲਗਾਤਾਰ ਐਡਾ ਖੁਲਾਸਾ ਕਰ ਰਹੇ ਹੋ 1200 ਕਰੋੜ ਰੁਪਏ ਦਾ, ਹਨਾ, ਤਾਂ ਇਹਦੇ 'ਚ ਬੰਦੇ ਨੂੰ ਆਬਵੀਅਸਲੀ ਜਿਹੜਾ ਹੈਗਾ ਜਾਨ ਦਾ ਖਤਰਾ ਵੀ ਪੈ ਹੀ ਜਾਂਦਾ, ਤੇ ਤੁਹਾਨੂੰ ਕੋਈ ਥ੍ਰੈਟ ਵਗੈਰਾ?
ਮੈਂ ਕਹਿੰਦਾ ਜੀ 10 ਤੋਂ 15 ਵਾਰ ਆ ਚੁੱਕਿਆ, ਪਰ ਮੈਂ ਇੰਨਾ ਅੱਗੇ ਝੁਕਣ ਵਾਲਾ ਨਹੀਂਗਾ। ਮੈਂ ਆਦੇ ਅਬੋਹਰ ਵਾਸਤੇ ਬੋਲ ਰਿਹਾ, ਨਾ ਕਿ ਆਦੇ ਕਿਸੇ ਪਰਸਨਲ ਮੈਟਰ ਵਾਸਤੇ। ਜੇ ਅਬੋਹਰ ਦੇ ਬੋਲਦੇ ਆ ਸਾਡੀ ਜਾਨ ਵੀ ਚਲੀ ਜਾਂਦੀ ਹੈ ਤੇ ਉਹਦੇ 'ਚ ਅਸੀਂ ਕਦੇ ਪਿੱਛੇ ਨਹੀਂ ਹਟਾਂਗੇ।
ਜੀ।
ਕਿ ਸਾਡੇ ਇਸ ਤੋਂ ਪਹਿਲਾਂ ਮੈਨੂੰ ਇਹ ਕਹਿ ਕੇ ਡਰਾਇਆ ਜਾਂਦਾ ਕਿ ਤੁਲਸੀ ਰਾਮ ਧੋਲੀਆ ਸੀ ਪ੍ਰਧਾਨ ਨਗਰ ਨਿਗਮ ਦਾ, ਉਹਦੀ ਲਾਸ਼ ਮਿਲੀ ਸੀ 6 ਨੰਬਰ ਪਾਰਕ ਦੇ ਵਿੱਚੋਂ।
ਜੀ। ਅੱਛਾ।
ਤੇ ਉਹ ਹਾਲ ਤੇਰਾ ਕਰਨਗੇ। ਮੈਂ ਕੋਈ ਗੱਲ ਨਹੀਂ, ਆਪਾਂ ਤਿਆਰ ਹਾਂ, ਕੋਈ ਦਿੱਕਤ ਨਹੀਂ, ਅਬੋਹਰ ਵਾਸਤੇ ਜੇ ਜਾਨ ਵੀ ਦੇਣੀ ਪਈ ਦੇਵਾਂਗੇ, ਪਰ ਉਸ ਤਰ੍ਹਾਂ ਆਪਾਂ ਨਹੀਂ ਡਰੇ ਇਹਨਾਂ ਕੋਲੋਂ। ਮੈਂ ਲਗਾਤਾਰ ਫਿਰ ਵੀ ਬੋਲ ਰਿਹਾ, ਪਰ ਰਾਤ ਮੈਨੂੰ ਮੇਰੇ ਇੱਕ ਮਿੱਤਰ ਨੇ ਦੱਸਿਆ ਕਿ ਤੇਰੇ ਖਿਲਾਫ ਕਿਸੇ ਥਾਣੇ ਦੇ ਵਿੱਚ ਐਪਲੀਕੇਸ਼ਨ ਦਿੱਤੀ ਗਈ ਹੈ, ਕੋਈ ਝੂਠੀ ਸੱਚੀ, ਕਿਉਂਕਿ ਮੈਂ ਕੋਈ ਕ੍ਰਾਈਮ ਤਾਂ ਕਰ ਨਹੀਂ ਰਿਹਾ ਕਿ ਕਿਸੇ ਆਦੇ ਕਿਸੇ ਚੇਲੇ ਚਪਟੇ ਤੋਂ, ਯਾਨੀ ਕਿ ਡਰਾਉਣ ਦੀ ਪੂਰੀ ਕੋਸ਼ਿਸ਼ ਇੱਕ ਥਾਣੇ ਦੇ ਜ਼ਰੀਏ ਕਿ ਪਰਚੇ ਕਰਾਉਣ ਦੀ ਧਮਕੀ, ਸਮਝ ਲਓ ਜਿਹੜਾ ਲਾਸਟ ਏਜੰਡਾ ਇਹਨਾਂ ਨੇ ਵੀ ਆਪਣਾ ਅਪਣਾ ਲਿਆ।
ਹੂੰ ਜੀ ਹੂੰ
ਪਰ ਮੈਂ ਇਹਨਾਂ ਨੂੰ ਇਹ ਜਾਣਕਾਰੀ ਦੇ ਸਕਦਾ, ਮੈਂ 700 ਕਰੋੜ ਰੁਪਏ ਤੇ ਉਹ ਤੇ ਜਿਹੜੇ ਸਾਡੇ ਨਗਰ ਨਿਗਮ ਨੇ ਸਾਡੇ ਸ਼ਹਿਰ ਦੀ ਪ੍ਰਾਪਰਟੀ ਵੇਚੀ ਹੈ, ਮੈਂ ਉਹਦਾ ਹਿਸਾਬ ਮੰਗ ਰਿਹਾ। ਉਹਦਾ ਹਿਸਾਬ ਦਿਓ, ਡਰਾਵੇ ਨਾ ਦਿਓ, ਜਿਹੜਾ ਕੰਮ ਬਣਦਾ ਹੈ।
ਹੂੰ ਜੀ
ਜੇ ਤੁਸੀਂ ਸੋਚੋ ਕਿ ਪਿੱਛੇ ਹਟ ਜਾਏਗਾ ਤੇ ਨਹੀਂ ਹਟਾਂਗਾ।
ਜੀ।
ਸਾਡਾ ਯਾਨੀ ਕਿ ਜੋ ਮਕਸਦ ਹੈ ਉਹ ਸਾਡੇ ਸ਼ਹਿਰ ਨੂੰ ਸੁੰਦਰ ਬਣਾਉਣਾ ਹੈ, ਕਿ ਸਾਡੇ ਸ਼ਹਿਰ ਦਾ ਜੋ ਰੁਪਿਆ ਜਿਨ੍ਹਾਂ ਨੇ ਖਾਧਾ ਉਹਨਾਂ ਦੀ ਜੇਬ ਚੋਂ ਕਢਾ ਕੇ ਆਦੇ ਅਬੋਹਰ ਤੇ ਲਾਣਾ।
ਜੀ।
ਜੋ ਇਹਨਾਂ ਨੇ ਰੁਪਏ ਦੀ ਹੁਣ ਤੱਕ ਵਰਤੋਂ ਕੀਤੀ ਹੈ, ਸਾਡੇ ਇੱਕ ਆਹ ਜੋ ਡੇਅਰੀ ਫਾਰਮ ਹੈ, ਸਾਡੇ ਨਗਰ ਨਿਗਮ ਦੀ 15 ਕਿੱਲੇ ਜਗ੍ਹਾ ਸੀਗੀ, ਉਹ ਆਦੇ ਚਹੇਤਿਆਂ ਨੂੰ 165 ਰੁਪਏ ਫੁੱਟ ਦੇ ਦਿੱਤੀ ਗਈ।
ਅੱਛਾ। ਹੂੰ
ਸਾਡੇ ਸ਼ਹਿਰ ਦੇ ਨਗਰ ਨਿਗਮ ਨੇ ਪ੍ਰਾਪਰਟੀ ਇਸ ਤਰ੍ਹਾਂ ਉਜਾੜੀ ਹੈ ਕਿ ਜਿਹਦਾ ਕੋਈ ਅੰਤ ਹੀ ਨਹੀਂਗਾ।
ਮਤਲਬ ਤੁਸੀਂ ਕਹਿਣਾ ਇੱਕ ਤਾਂ ਸਰਕਾਰ ਤੌਰ ਤੇ ਸੈਂਟਰ ਵੱਲੋਂ ਪੈਸਾ ਆ ਰਿਹਾ, ਦੂਜਾ ਉਹ ਜਿਹੜਾ ਸੇਲ ਕਰ ਕਰਕੇ ਪ੍ਰਾਪਰਟੀਆਂ ਸੇਲ ਕਰੇ।
ਹਾਂਜੀ, ਸੇਲ ਕਰਕੇ, ਪਰ ਹਿਸਾਬ ਕਿਸੇ ਚੀਜ਼ ਦਾ ਵੀ ਨਹੀਂ ਹੈਗਾ। ਨਗਰ ਨਿਗਮ ਕੋਲ ਅੱਜ ਜਾ ਕੇ ਪੁੱਛ ਲਓ ਜੀ, ਵੀ ਥੋੜ੍ਹੇ ਦਿਨ ਪਹਿਲਾਂ ਜਦੋਂ ਇੰਟਰਵਿਊ ਹੋਇਆ ਸੀ ਆਪਣੇ ਮੇਅਰ ਸਾਹਿਬ ਤੋਂ, ਉਹਨਾਂ ਨੇ ਜਵਾਬ ਪੁੱਛਿਆ, ਮੇਅਰ ਸਾਹਿਬ ਕਹਿੰਦੇ ਜੀ ਧਰਤੀ ਤੇ ਆ ਕੇ ਵੇਖ ਲਓ। ਮੈਂ ਮੇਅਰ ਸਾਹਿਬ ਨੂੰ ਹੀ ਲੈ ਕੇ ਨਾਲ ਜਾਂਦਾ, ਮਾਧਿਅਮ ਰਾਹੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਮੇਰੇ ਨਾਲ ਚਾਰ ਜਗ੍ਹਾ ਤੇ ਚੱਲੋ ਜਿਹੜੀਆਂ ਤੁਸੀਂ ਪਸੰਦ ਕਰੋਗੇ, ਉਹਨਾਂ ਚਾਰ ਜਗ੍ਹਾ ਤੇ ਸਾਨੂੰ ਜਾ ਕੇ ਦਿਖਾ ਦਿਓ, ਮਲੋਟ ਚੌਂਕ ਦਿਖਾ ਦਿਓ।
ਹੂੰ
ਇੱਕ ਤਾਂ ਜਿਹੜੀ ਮਿੱਟੀ ਦੀ ਗੱਲ ਕੀਤੀ ਸੀ, ਸਾਡੇ ਸ਼ਹਿਰ ਦੇ ਵਿੱਚ 13 ਕਰੋੜ ਦੀ ਮਿੱਟੀ ਪਈ ਹੈ, ਜਦੋਂ ਕਿ ਨਗਰ ਨਿਗਮ 3 ਕਰੋੜ ਦੀ ਤਾਂ ਡਿੱਗੀਆਂ ਇੱਥੇ ਪਈ ਆ, ਆਬਾ ਨਗਰੀ ਦੇ ਵਿੱਚ 10 ਕਰੋੜ ਦੀ ਗਲੀਆਂ ਦੇ ਵਿੱਚ ਪਈ ਹੈ, 10 ਤੋਂ 11 ਕਰੋੜ ਦੀ।
ਅੱਛਾ
ਉਹ ਮਿੱਟੀ ਅਬੋਹਰ ਦੇ ਸਿਰ ਵਿੱਚ ਪਾਈ ਇਹਨਾਂ ਨੇ, ਅੱਖਾਂ ਦੇ ਵਿੱਚ ਘੱਟਾ ਪਾਣਾ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਅਬੋਹਰ ਦੇ ਸਿਰ ਦੇ ਵਿੱਚ ਇਹਨਾਂ ਨੇ ਘੱਟਾ ਪਾਤਾ, ਜਦੋਂ ਕਿ ਨਗਰ ਨਿਗਮ ਦੀ ਆਦੀ ਮਿੱਟੀ ਨਵੇਂ ਵਾਟਰ ਵਰਕਸ ਦੇ ਵਿੱਚ ਕਰੋੜਾਂ ਰੁਪਏ ਦੀ ਪਈ ਹੈ, ਜਿਹੜੀ ਕਿ ਉੱਥੇ ਚੋਰੀ ਹੋ ਰਹੀ ਹੈ।
ਜੀ।
ਪਿਛਲੇ ਦਿਨੀ ਛੇਪਾ ਸੱਚ ਨਿਊਜ਼ ਹੈ, ਮਹਿੰਦਰ ਅਰੋੜੇ ਦਾ ਚੈਨਲ, ਉਹਨਾਂ ਨੇ ਲਾਈਵ ਵੀ ਕੀਤਾ ਸੀ ਕਿ ਮਿੱਟੀ, ਨਗਰ ਨਿਗਮ ਦੀ ਮਿੱਟੀ ਚੋਰੀ ਹੋ ਰਹੀ ਹੈ। ਉਦੋਂ ਆਨਨ ਫਾਨਨ ਦੇ ਵਿੱਚ ਉਹਨਾਂ ਨੇ ਇੱਕ ਚੈੱਕ ਲੈ ਲਿਆ ਗਿਆ ਸੀ ਕਿ ਅਸੀਂ ਮਿੱਟੀ ਚੁਕਵਾਈ ਹੈ, ਜਾਂ ਨਾ ਤਾਂ ਉਹਦਾ ਕੋਈ ਟੈਂਡਰ ਹੋਇਆ ਮਿੱਟੀ ਦਾ ਜਿਹੜੀ ਉੱਥੋਂ ਚੱਕੀ ਜਾ ਰਹੀ ਸੀ, ਚੋਰੀ ਹੋ ਰਹੀ ਸੀ ਮਿੱਟੀ, ਖਾਲੀ ਬਲੈਂਕ ਚੈੱਕ ਲੈ ਲਿਆ। ਐਡਾ ਕਿੱਡਾ ਕੋਈ ਤਕੜਾ ਠੇਕੇਦਾਰ ਹੈ ਜਿਹੜਾ ਬਲੈਂਕ ਚੈੱਕ ਦੇ ਦੂਗਾ? ਕੋਈ ਮਿਣਤੀ ਤਾਂ ਹੋਊਗੀ। ਯਾਨੀ ਕਿ 3-4 ਦਿਨ ਲਗਾਤਾਰ ਮਿੱਟੀ ਚੋਰੀ ਹੁੰਦੀ ਹੋਈ ਰਹੀ। ਜਦੋਂ ਰੋਲਾ ਪਿਆ ਤੇ ਨਗਰ ਨਿਗਮ ਨੇ ਇਹ ਕਹਿ ਕੇ ਖਹਿੜਾ ਛੁਡਾ ਲਿਆ ਵੀ ਅਸੀਂ ਇਹਨਾਂ ਕੋਲੋਂ ਖਾਲੀ ਚੈੱਕ ਲਿਆ ਹੈ ਤਾਂ ਮਿੱਟੀ ਚੁਕਾ ਰਹੇ ਹਾਂ, ਕੋਈ ਟੈਂਡਰ ਨਹੀਂ ਹੋਇਆ, ਖਾਲੀ ਚੈੱਕ ਲੈ ਕੇ ਮਿੱਟੀ ਚੁਕਾ ਦਿੱਤੀ ਗਈ। ਨਗਰ ਨਿਗਮ ਦੀ ਕਰੋੜਾਂ ਰੁਪਏ ਦੀ ਆਦੀ ਮਿੱਟੀ ਪਈ ਹੈ, 14 ਕਰੋੜ ਦੀ ਮੁੱਲ ਲੈ ਕੇ ਪਾਈ ਇਹਨਾਂ ਨੇ। ਇਹ ਜਾਂਚ ਦਾ ਵਿਸ਼ਾ ਹੈ। ਉਸ ਤੋਂ ਬਾਅਦ ਸਾਡੇ ਰਾਜੀਵ ਨਗਰ ਹੈ ਜੀ, ਦੇਖੋ ਕਿੱਡੇ ਬੁਰੇ ਹਾਲਾਤ ਹੈ ਕਿ ਇੱਕ ਪਾਸੇ ਤਾਂ ਸ਼ਹਿਰ ਤੇ ਇੰਨਾ ਖਰਚਾ ਹੋ ਜਾਂਦਾ ਹੈ ਤੇ ਜਿਹੜੀਆਂ ਤਾਰਾਂ ਹੈ, ਨਗਰ ਨਿਗਮ ਬਿਜਲੀ ਬੋਰਡ ਦਾ ਕੰਮ ਹੈ, ਨਗਰ ਨਿਗਮ ਵੀ ਇਹਨੂੰ ਕਰਵਾ ਸਕਦਾ ਹੈ। ਜੇ ਮੰਨ ਲਓ ਲੋਕਾਂ ਦਾ ਬਚਾਅ ਕਰਨਾ ਤਾਂ ਗਲੀਆਂ ਤਾਂ ਇਹਨਾਂ ਨੇ ਉੱਚੀਆਂ ਕਰਤੀਆਂ ਮਿੱਟੀ ਪਾ ਪਾ ਕੇ, ਜਿਹੜੀ ਆ ਲਿਆ ਕੇ ਪਾਈ ਹੈ, ਜਿਹੜੀ ਖਰੀਦੀ ਹੈ, ਤੇ ਜਿਹੜੀਆਂ ਤਾਰਾਂ ਦਾ ਹੁਣ ਉਚਾਈ ਰਹਿ ਗਈ, ਉਹ 3.5 ਫੁੱਟ ਤੇ ਹੈ, 1 ਤੋਂ 4 ਨੰਬਰ।
ਅੱਛਾ। ਹੂੰ
ਲੋਕ ਸ਼ਿਕਾਇਤ ਕਰਦੇ ਆ, ਸਾਡੇ ਕੋਲ ਫੋਨ ਆਉਂਦੇ ਆ ਕਿ ਸਾਡੀ ਜਾਨ ਮਾਲ ਦਾ ਖਤਰਾ ਹੈ। ਜਿਸ ਦਿਨ ਬਾਰਿਸ਼ ਆਉਂਦੀ ਹੈ ਤੇ ਉਹ ਜਿਹੜਾ ਲੈਵਲ ਹੈ, ਇੱਕ ਇੱਕ ਡੇਢ ਡੇਢ ਫੁੱਟ ਪਾਣੀ ਖੜ ਜਾਂਦਾ ਹੈ ਤੇ ਤਾਰਾਂ ਦੇ ਪਾਣੀ ਦੇ ਵਿੱਚ ਲੈਵਲ ਜਿਹੜਾ 1.5-2 ਫੁੱਟ ਦਾ ਫਾਸਲਾ ਰਹਿ ਜਾਂਦਾ ਤੇ ਮੀਟਰ ਵੀ ਡੁੱਬ ਜਾਂਦੇ ਹੈ।
ਅੱਛਾ।
ਇੰਨੀ ਮਾੜੀ ਕੰਡੀਸ਼ਨ ਹੈ ਜੀ। ਇੱਕ ਸਾਡੇ ਕੈਲਾਸ਼ ਨਗਰ ਦੀ ਬਹੁਤ ਤਗੜੀ ਸਮੱਸਿਆ ਹੈ। ਮੈਨੂੰ ਇੱਕ ਭਾਈ ਸਾਹਿਬ ਦਾ ਫੋਨ ਆਇਆ ਸੀ ਕੈਲਾਸ਼ ਨਗਰ ਤੋਂ, 1993 ਦੇ ਵਿੱਚ ਸਾਡੇ ਹੋਂਦ ਦੇ ਵਿੱਚ ਆਇਆ ਕੈਲਾਸ਼ ਨਗਰ। ਉੱਥੇ ਪੀਣ ਵਾਲਾ ਪਾਣੀ ਅੱਜ ਤੱਕ ਨਹੀਂ ਪਹੁੰਚਿਆ ਸ਼ਹਿਰ ਦੇ ਵਿੱਚ। ਸਾਫ਼ ਤਾਂ ਕੀ ਪਹੁੰਚਣਾ, ਪਹੁੰਚਿਆ ਹੀ ਨਹੀਂਗਾ ਉੱਥੇ ਤਾਂ।
ਅੱਛਾ।
ਉਹ ਸ਼ਹਿਰ ਦੇ ਨਾਲ ਉਹਨੂੰ ਕੱਟ ਆਫ ਕੀਤਾ ਗਿਆ, ਯਾਨੀ ਕਿ ਸੀਤੋ ਰੋਡ ਬਾਈਪਾਸ ਤੇ ਹੀ ਹੈ, ਸ਼ਹਿਰ ਦੇ ਵਿੱਚ ਕੈਲਾਸ਼ ਨਗਰ ਪੈਂਦਾ ਆਪਣੇ, ਪਰ ਉਹਨੂੰ ਪੀਣ ਵਾਲਾ ਪਾਣੀ ਨਹੀਂ ਦਿੱਤਾ ਗਿਆ। ਜਿਹੜਾ ਇਹਨਾਂ ਨੇ ਮੰਡੀ ਦੇ ਵਿੱਚ ਪੈਸੇ ਲਾਏ ਆ, ਜੋ ਸੀਵਰ ਸਿਸਟਮ ਬਣਾਇਆ ਸੀਗਾ, ਪੁਰਾਣੇ ਚੈਂਬਰ ਚੁੰਬਰ ਬਣਾਏ ਆ, ਉੱਥੇ ਮੰਡੀ ਦੇ ਵਿੱਚ ਤਾਂ ਟਰੱਕਾਂ ਦਾ ਆਣਾ ਜਾਣਾ ਲੱਗਿਆ ਰਹਿਣਾ ਉਹ ਟਰੱਕਾਂ ਨੇ ਜਿਹੜੇ ਚੈਂਬਰ ਇਹਨਾਂ ਨੇ ਬਣਾਏ ਸੀ ਉਹ ਤੋੜ ਤੇ ਉਹ ਹੁਣ ਰਿਪੇਅਰ ਮੰਗਦੇ ਪਏ ਆ।
ਜੀ।
ਉਹ ਨਾ ਤਾਂ ਉਹਨਾਂ ਦੀ ਨਗਰ ਨਿਗਮ ਕੋਲ ਪੈਸੇ ਹੈਗੇ, ਨਗਰ ਨਿਗਮ ਕਹਿੰਦਾ ਸਾਡੇ ਕੋਲ ਤਾਂ ਪੈਸਾ ਹੀ ਹੈ ਨਹੀਂ, ਪਰ ਜਿਹੜੀ ਨਗਰ ਨਿਗਮ ਦੀ ਇਨਕਮ ਹੈ ਉਹ ਜਾਂਦੀ ਕਿੱਥੇ ਪਈ ਹੈ, ਉਹ ਵੀ ਜਾਂਚ ਦਾ ਵਿਸ਼ਾ ਹੈ। ਮੰਡੀ ਦੇ ਵਿੱਚ ਜੋ ਵੀ ਟੁੱਟ ਭੱਜ ਹੁਣ ਤੱਕ ਜੋ ਇਹਨਾਂ ਨੇ ਬਣਾਇਆ ਸੀ, ਜੋ ਆ ਤੁਹਾਨੂੰ ਅਸੀਂ ਦਿਖਾਇਆ ਹੈ, ਜਾਂ ਪਾਰਕ ਡੁੱਬੇ ਪਏ ਹੈ, ਜਾਂ ਕੋਈ ਵੀ ਮਟੀਰੀਅਲ ਇਹਨਾਂ ਨੇ ਯੂਜ਼ ਕੀਤਾ ਸੀ 2 ਸਾਲ ਪਹਿਲਾਂ, ਉਹ ਸਾਰਾ ਖਤਮ ਹੋ ਚੁੱਕਿਆ ਹੈ।
ਜੀ ਜੀ ਜੋ
ਤੇ ਮੈਂ ਮੰਗ ਕਰਦਾ ਨਗਰ ਨਿਗਮ ਨੂੰ ਕਿ ਜੇ ਉਹ 4 ਮਹੀਨੇ ਨਗਰ ਨਿਗਮ ਦੇ ਜਾਂ 5 ਮਹੀਨੇ ਪਏ ਹੈ, ਜੋ ਮੰਨ ਲਓ ਇਹਨਾਂ ਕੋਲ 8-10 ਕਰੋੜ ਰੁਪਇਆ ਹਾਲੇ ਹੁਣ ਤੱਕ ਆਉਣਾ ਅੱਗੋਂ, ਉਹ 8-10 ਕਰੋੜ ਰੁਪਏ ਸ਼ਹਿਰ ਨੂੰ ਜਾਂਦੇ ਜਾਂਦੇ ਲਾ ਦਿਓ। ਜੋ ਤੁਸੀਂ ਪਹਿਲਾਂ ਹੇਰਾਫੇਰੀ ਕਰਨੀ ਸੀ ਉਹਦੀ ਤਾਂ ਜਾਂਚ ਹੋ ਜਾਊਗੀ, ਪਰ ਜਾਂਦੇ ਜਾਂਦੇ ਆਦਾ ਕੁਝ ਫਰਜ਼ ਨਿਭਾ ਕੇ ਜਾਓ ਕਿ ਲੋਕ ਤੁਹਾਨੂੰ ਜਦੋਂ ਤੁਸੀਂ ਅਗਲੀ ਵਾਰ ਵੋਟਾਂ ਮੰਗਣ ਜਾਓ ਤੇ ਲੋਕਾਂ ਨੂੰ ਕਹਿ ਸਕੋ ਵੀ ਆ ਅਸੀਂ ਆ ਪੈਸਾ ਸ਼ਹਿਰ ਤੇ ਲਾਇਆ ਤੇ ਜਿਹਦੇ ਨਾਲ ਸ਼ਹਿਰ ਦਾ ਵਿਕਾਸ ਹੋਇਆ।
ਸੋ ਇਹਨਾਂ ਦੇ ਜਿਹੜੇ ਇਲਜ਼ਾਮ ਬਹੁਤ ਵੱਡੇ ਨੇ, ਠੀਕ ਆ, ਵੱਡੇ ਨਹੀਂ ਮੈਂ ਕਹਿਣਾ ਬਾਲੇ ਹੀ ਵੱਡੇ ਨੇ, ਕਿ ਜਿਸ ਤਰ੍ਹਾਂ ਜਿਹੜਾ 1200 ਕਰੋੜ ਰੁਪਏ ਦਾ ਗਬਨ ਹੋਇਆ, ਕਹਿੰਦੇ ਵੀ ਸਾਡੇ ਸ਼ਹਿਰ ਦੇ ਵਿੱਚ ਕੱਖ ਨਹੀਂ ਹੋਇਆ, ਗਰਿੱਲਾਂ 27-27 ਲੱਖ ਦੀਆਂ ਲੱਗ ਗਈਆਂ, ਸਟੇਡੀਅਮ 2.5 ਕਰੋੜ ਦੇ ਬਣ ਗਏ, ਬੱਸ ਅੱਡਾ ਪੁਰਾਣਾ ਹੀ 3 ਕਰੋੜ ਦਾ ਰਿਪੇਅਰ ਦੇ ਵਿੱਚ ਲੱਗ ਗਿਆ, ਤੇ ਹੋਰ ਬਹੁਤ ਕੁਝ ਆ। ਮਿੱਟੀ ਆ ਜਿਹੜੀ ਕਹਿੰਦੇ 13 ਕਰੋੜ ਦੀ ਪੈ ਗਈ, 10 ਕਰੋੜ ਦੀ ਗਲੀਆਂ ਤੇ 3 ਕਰੋੜ ਰੁਪਇਆ ਸਿਰ ਦੇ ਵਿੱਚ ਹੀ ਪੈ ਗਈ ਇੱਕ ਤਰ੍ਹਾਂ ਦਾ, ਹੈਨਾ।
13 ਕਰੋੜ ਦੀ ਸਿਰ 'ਚ ਹੀ ਪੈ ਗਈ ਜੀ।
ਸੋ ਮਤਲਬ ਕੀ ਆ, ਜੇਕਰ ਐਡਾ ਵੱਡਾ ਆਪਾਂ ਗੱਲ ਕਰੀਏ ਉੱਥੇ ਪਰਿਵਾਰ ਆ, ਜਾਖੜ ਫੈਮਿਲੀ ਹੈ, ਕਹਿੰਦੇ 2021 ਤੋਂ ਲੈ ਕੇ ਉਹਨਾਂ ਦੀ ਚੱਲਦੀ ਹੈ, ਪਹਿਲਾਂ ਕਾਂਗਰਸੀ ਅਕਾਲੀ ਸੀ, ਨਗਰ ਨਿਗਮ ਤੇ ਇਲਜ਼ਾਮ ਨੇ, ਠੀਕ ਹੈ। ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਇਹ ਵੀ 3.5 ਸਾਲ ਲਗਭਗ ਚੁੱਪ ਹੀ ਰਹਿ ਗਈ ਹੈ। ਸੋ ਇਹਦਾ ਮਤਲਬ ਕੀ ਹੋ ਰਿਹਾ ਵੀ ਕੀ ਜਿਹੜਾ ਹੈਗਾ ਸਿਆਸੀ ਤੌਰ ਤੇ ਸਮਝੌਤਾ ਹੀ ਹੈ, ਜਾਂ ਫਿਰ ਇਹ ਜੇਕਰ ਜਿਹੜੀ ਇਹ ਗੱਲ ਜਾਂਚ ਦੀ ਮੰਗ ਰਹੇ ਨੇ, ਠੀਕ ਆ, ਕੀ ਇਹਦੀ ਜਾਂਚ ਹੋਊਗੀ, ਇਹ ਤਾਂ ਹੁਣ ਸਮੇਂ ਦੇ ਗਰਭ ਦੇ ਵਿੱਚ। ਪਰ ਇੱਕ ਗੱਲ ਹੈ ਕਿ ਸਰਕਾਰਾਂ ਕੋਲੇ ਪੈਸਾ ਬਹੁਤ ਹੈ, ਪਰ ਥੱਲੇ ਜਿਹੜਾ ਹੈਗਾ ਲੋਕਾਂ ਤੇ ਨਹੀਂ ਲੱਗਦਾ, ਤਾਂ ਕਰਕੇ ਜਿਹੜਾ ਸਹੂਲਤਾਂ ਕਰਨੀਆਂ ਉਹ ਸੱਖਣਾ ਹੀ ਰਹਿ ਜਾਂਦਾ, ਖਾਸ ਕਰਕੇ ਸਾਡੇ ਬਾਰਡਰ ਏਰੀਏ ਅਬੋਹਰ ਦੀ ਗੱਲ ਕਰੀਏ। ਸੋ ਬਣੇ ਰਹੋ Gurpreet Kotli ਨਾਲ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।